ਇੱਕ ਕਲਾਕਾਰਾਂ ਦਾ ਵਿਵਾਦ ਹੋਇਆ ਪਿੰਕੀ ਦੇ ਨਾਲ, ਤਾਂ ਬਹੁਤ ਸਾਰੇ ਲੋਕ ਇਹੋ ਜਿਹੇ ਸੀ ਜਿਹੜੇ ਪਿੰਕੀ ਦੇ ਨਾਲ ਰੋਟੀ ਖਾਂਦੇ ਸੀ, ਉਹ ਵੀ ਉਹਨੂੰ ਭੰਡਣਾ ਸ਼ੁਰੂ ਕਰਨ ਲੱਗ ਪਏ ਵੀ ਸਾਨੂੰ ਮੀਡੀਆ 'ਚ ਮਾਈਲੇਜ ਮਿਲੂ। ਉਹਨਾਂ ਦੀ ਲਗਜ਼ਰੀ ਲਾਈਫ ਹੈ ਤਾਂ ਉਹ ਪਿੰਕੀ ਪਾਪੇ ਕਰਕੇ ਆ, ਜਿਹਨੂੰ ਕਦੇ ਉਹ ਪਾਪਾ ਕਹਿੰਦੇ ਸੀ। ਜੇ ਇੰਨਾ ਉਹਨਾਂ ਨੇ ਵਿਸ਼ਵਾਸ ਕਮਾਇਆ, ਤੁਸੀਂ ਅੱਜ ਤੱਕ ਦੇਖੋ ਵੀ ਕੋਈ ਪ੍ਰੋਡਿਊਸਰ ਹੋਵੇ ਕਿਸੇ ਕੁੜੀ ਨੂੰ ਧੀ ਨਹੀਂ ਬਣਾਉਂਦਾ, ਬਣਾ ਕੇ ਰੱਖਦਾ। Pinky Dhaliwal ਨੇ ਜਿਸ ਗਾਇਕਾ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਇੱਕ ਇੱਕ ਗਾਣੇ ਤੇ 1-1 ਕਰੋੜ ਰੁਪਈਆ ਲੱਗਿਆ ਹੋਇਆ। 1 ਕਰੋੜ ਰੁਪਈਆ ਕਿਸੇ ਕੁੜੀ ਤੇ ਲਾਉਣਾ, ਤੁਸੀਂ ਅੱਜ ਤੱਕ ਦੇਖੋ ਕੁੜੀਆਂ ਦੇ ਬਜਟ ਕੋਈ ਬਹੁਤੇ ਮਹਿੰਗੇ ਨਹੀਂ ਬਣਦੇ। ਪ੍ਰੋਡਿਊਸਰ ਹੀ ਪ੍ਰੋਡਿਊਸਰ ਦਾ ਵੈਰੀ ਵੀ ਕਈ ਵਾਰੀ ਬਣ ਜਾਂਦਾ। ਜਿਹੜੀ ਗੱਲ ਆਪਾਂ ਕਰਦੇ ਹਾਂ ਗੋਲੀਆਂ ਵਾਲੀ, ਪ੍ਰੋਡਿਊਸਰ ਤੇ ਗੋਲੀ ਚੱਲ ਜਾਣੀ, ਇਹਦਾ ਮੀਨਸ ਇਹੀ ਆ ਵੀ ਉਹਨੂੰ ਆਪਾਂ ਇਹ ਕਹਿ ਦੇਣਾ ਵੀ ਘਰੇ ਬਹਿ ਜਾ ਜਾਂ ਆਪਣਾ ਡੰਡੀ ਡੋਰਾ ਚੱਕ ਲਾ, ਜੁੱਲੀ ਬਿਸਤਰਾ ਚੱਕ ਲਾ ਤੇ ਇੱਥੋਂ ਗਾਇਬ ਹੋ ਜਾ। ਹੁਣ ਬਹੁਤ ਸਾਰੇ ਲੋਕ ਇੱਥੇ ਇਹ ਵੀ ਸਵਾਲ ਕਰਦੇ ਆ ਵੀ ਕਲਾਕਾਰ ਨੂੰ ਤੁਸੀਂ 3 ਸਾਲ ਲਈ ਕਿਉਂ ਸਾਈਨ ਕਰਦੇ ਹੋ? ਤੁਸੀਂ ਇੱਕ ਗੱਲ ਦੱਸੋ ਵੀ ਪਹਿਲੇ ਸਾਲ ਦੇ ਵਿੱਚ ਤੁਸੀਂ ਰਿਕਵਰੀ ਕਰ ਲਓਗੇ? ਬਹੁਤੀ ਵਾਰੀ ਇਹ ਹੁੰਦਾ ਵੀ ਕਲਾਕਾਰ ਦੇ 2 ਗਾਣੇ ਆਏ, ਉਦੋਂ ਬਾਅਦ ਚੱਲੇ ਹੀ ਨਹੀਂ। ਉਹੀ ਪ੍ਰੋਡਿਊਸਰ ਜਿਹੜਾ ਉਹਨੂੰ ਚੱਕ ਕੇ ਲਿਆਉਂਦਾ, ਜਦੋਂ ਬੱਸ ਤੇ ਆਉਂਦਾ ਉਹਦਾ ਝੋਲਾ ਆਪ ਚੱਕਦਾ। ਤੁਸੀਂ ਕਿੰਨੇ ਪ੍ਰੋਡਿਊਸਰ ਮੈਂ ਦਿਖਾ ਦਿੰਦਾ, ਇੱਕ ਵੱਡੀ ਬੀਬੀ ਹੁਣ ਮਸ਼ਹੂਰ ਹੋਈ ਹੈ, ਉਹਦਾ ਪ੍ਰੋਡਿਊਸਰ ਵੀ ਉਹਦਾ ਝੋਲਾ ਚੱਕੀ ਬੈਠਾ ਹੁੰਦਾ, ਬੈਗ ਚੱਕੀ ਬੈਠਾ ਹੁੰਦਾ। ਜਾਣੀ ਪ੍ਰੋਡਿਊਸਰ ਦਾ ਰੋਲ ਤਾਂ ਉਹਨੂੰ ਸਾਂਭਣ ਤੇ ਹੀ ਲੱਗ ਜਾਂਦਾ। ਜੇ ਤੁਸੀਂ ਕਹਿ ਦੋ ਨਾ ਵੀ ਤੁਸੀਂ ਉਹਦੀ ਰਿਕਵਰੀ ਦੇ ਪੈਸੇ ਪੂਰੇ ਕਰਤੇ, ਤਾਂ ਨਾਲ ਸਾਏ ਵਾਂਗੂ ਪ੍ਰੋਡਿਊਸਰ ਚੱਲਦਾ। Pinky Dhaliwal ਹੀ ਨਿਸ਼ਾਨੇ ਤੇ ਕਿਉਂ? ਕਿਉਂਕਿ ਉਹਦੀ ਫਿਲਮ ਪੈਸੇ ਪੂਰੇ ਕਰ ਗਈ, ਉਹਦਾ ਕੋਈ ਪ੍ਰੋਜੈਕਟ ਫੇਲ ਨਹੀਂ ਹੋਇਆ, ਉਹ ਕਾਮਯਾਬ ਪ੍ਰੋਡਿਊਸਰਾਂ ਦੀ ਲਿਸਟ ਦੇ ਵਿੱਚ। ਫਲੌਪ ਬੰਦੇ ਨੂੰ ਕੋਈ ਨਹੀਂ ਪੁੱਛਦਾ। ਉਹ ਕਹਿੰਦਾ ਨਹੀਂ ਹੈਗਾ, ਕਹਿੰਦਾ ਵੀ ਫੇਲ ਬੰਦੇ ਨੂੰ ਮਖੌਲ ਮਾਰ ਜਾਂਦੇ ਤੇ ਕਾਮਯਾਬ ਨੂੰ ਪਿਸਤੌਲ ਮਾਰ ਜਾਂਦੇ। ਜੇ Pinky Dhaliwal ਦੇ ਗੈਂਗਸਟਰਾਂ ਨਾਲ ਲਿੰਕ ਹੁੰਦੇ ਤਾਂ ਉਹਨੂੰ ਖਬਰ ਹੋ ਜਾਣੀ ਸੀ ਵੀ ਗੋਲੀ ਮੇਰੇ ਤੇ ਚੱਲਣ ਵਾਲੀ ਹੈ, ਤਾਂ ਹੋ ਸਕਦਾ ਉਹਨਾਂ ਨੂੰ ਦੇ ਕੇ ਰੁਪਈਏ ਨਿਬੇੜਦਾ ਕੰਮ। ਜੇ ਉਹ ਇੱਕ ਗਾਇਕਾ ਨੂੰ ਲੈ ਕੇ ਆਇਆ ਤਾਂ ਗਾਇਕਾ ਦੀ ਛਵੀ ਇਹੋ ਜਿਹੀ ਬਣਾਤੀ ਵੀ ਉਹਦੇ ਮੁਕਾਬਲੇ ਪੰਜਾਬ 'ਚ ਕੋਈ ਗਾਇਕਾ ਹੀ ਨਹੀਂ ਮਿਲੀ ਮੁੜ ਕੇ। ਹੁਣ ਜੇ Pinky Dhaliwal ਹੁਣੀ ਆਪਣੇ ਗਾਣਿਆਂ ਤੇ ਜਾਨੀ ਤੋਂ ਗਾਣਾ ਲੈਂਦੇ ਨੇ, ਬੀ ਪ੍ਰਾਕ ਤੋਂ ਮਿਊਜ਼ਿਕ ਕਰਾਉਂਦੇ ਨੇ, ਅਰਵਿੰਦਰ ਖਹਿਰਾ ਵੀਡੀਓ ਬਣਾ ਰਿਹਾ, ਤਾਂ ਤੁਸੀਂ ਗਾਣੇ ਦਾ ਬਜਟ ਦੇਖ ਲਓ। ਉਹਦਾ ਵੀਡੀਓ ਕੋਈ ਸੰਦੀਪ ਥੋੜੀ ਬਣਾ ਰਿਹਾ ਵੀ 15,000 ਚ ਬਣਾ ਦੂਗਾ। ਜੇ ਉਹ ਬਣਾ ਰਹੇ ਨੇ, ਬੰਬੇ ਸ਼ੂਟ ਕਰ ਰਹੇ ਨੇ, ਕੈਨੇਡਾ ਸ਼ੂਟ ਕਰ ਰਹੇ ਨੇ, it means ਵੀ ਉਹ ਬੰਦੇ ਦਾ ਇੱਕ ਜਨੂਨ ਆ। ਜਦੋਂ ਤੁਸੀਂ ਕਿਸੇ ਦੇ ਜਨੂਨ ਨੂੰ ਸੱਟ ਮਾਰਦੇ ਹੋ ਨਾ, ਬੰਦਾ ਹਟ ਜਾਂਦਾ। ਆਪਾਂ ਕਹਿੰਦੇ ਨੇ ਯਾਰ ਚੰਗਾ ਹੋਇਆ ਹਟ ਗਿਆ ਰਾਹ ਚੋਂ। ਕਈ ਬੰਦੇ ਰਾਹ ਦਾ ਰੋੜਾ ਲੱਗਦੇ ਆ ਲੋਕਾਂ ਨੂੰ। ਕਈ ਬੰਦੇ ਇਹ ਲੱਗਦਾ ਕਿ ਯਾਰ ਇਹ ਸਾਡੇ ਰਾਹ 'ਚ ਨੇ ਤਾਂ ਸਾਡਾ ਕੰਮ ਹੀ ਨਹੀਂ ਚੱਲੂਗਾ। ਹੁਣ ਜਿੱਥੇ ਪਿੰਕੀ ਹੁਣੀ ਕੰਮ ਕਰਕੇ ਪਹੁੰਚ ਗਏ, ਕੀ ਲੱਗਦਾ ਜਿਹੜੀ ਬੀਬੀ ਅੱਜ ਛੱਡ ਕੇ ਗਈ ਹੈ ਉਸ ਲੈਵਲ ਦੇ ਵੀਡੀਓ ਕਰ ਲੂਗੀ? ਮਿਊਜ਼ਿਕ ਦੇ ਵਿੱਚ ਆਇਆ, ਪੰਜਾਬ ਦੇ ਉਹ ਉਹ ਕਲਾਕਾਰ ਉਹਨਾਂ ਨੇ ਪ੍ਰੋਡਿਊਸ ਕਰੇ, ਉਹ ਉਹ ਕਲਾਕਾਰ ਲੱਭੇ ਜਿਨ੍ਹਾਂ ਤੇ ਕੋਈ ਚਵਾਨੀ ਨਹੀਂ ਲਾਉਂਦਾ ਸੀ, ਤੇ Pinky Dhaliwal ਨੇ ਝੋਲੇ ਨੋਟਾਂ ਦੇ ਢੇਰੀ ਕਰਤੇ। ਜੇ Pinky Dhaliwal ਉਹਨਾਂ ਨੂੰ ਇਹ ਪਤਾ ਹੁੰਦਾ ਵੀ ਜਿਹੜੀ ਗਾਇਕਾ ਨੇ ਅੱਜ ਮੀਡੀਆ 'ਚ ਮੇਰਾ ਜਲੂਸ ਕੱਢਣਾ, ਤਾਂ ਉਹ ਸਿਆਣੇ ਹੁੰਦੇ ਅੰਦਰ ਖਾਤੀ ਪਾ ਲੈਂਦੇ, ਨਿਮੇੜ ਲੈਂਦੇ।
It means ਵੀ ਕਿਸੇ ਦੀ ਇਮੇਜ ਨੂੰ ਇੰਨਾ ਕੁ ਖਰਾਬ ਕਰ ਦਿਓ ਵੀ Pinky Dhaliwal ਦੇ ਦਫ਼ਤਰ ਦੇ ਵਿੱਚ ਕੋਈ ਕਲਾਕਾਰ ਨਾ ਵੜੇ। ਜਿਹੜੇ ਬੰਦੇ ਨੇ Pinky Dhaliwal ਵਰਗੇ ਬੰਦੇ ਨੇ ਆਜ਼ਾਦ ਜ਼ਿੰਦਗੀ ਜਿਉਈ ਹੋਵੇ, ਕਲਾਕਾਰਾਂ ਦੇ ਲਈ ਜ਼ਿੰਦਗੀ ਜਿਉਈ ਹੋਵੇ, ਤਾਂ ਉਹਨੂੰ ਪੱਥਰਾਂ ਵਰਗੇ ਕਮਰੇ ਤਾਂ ਫਿਰ ਖਾਣ ਨੂੰ ਆਉਣਗੇ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਡੇਲੀ ਪੋਸਟ ਪੰਜਾਬੀ। ਪੰਜਾਬੀ ਇੰਡਸਟਰੀ ਜਿੱਥੇ ਨਿੱਤ ਨਵੇਂ ਪ੍ਰੋਜੈਕਟ ਲਿਆ ਰਹੀ ਹੈ, ਉੱਥੇ ਹੀ ਇਹ ਇੰਡਸਟਰੀ ਦਾ ਇੱਕ ਦੂਸਰਾ ਪੱਖ ਵੀ ਹੈ। ਇਹ ਲੰਬੇ ਸਮੇਂ ਤੋਂ ਕਿਹਾ ਜਾਂਦਾ ਹੈ ਕਿ ਇੰਡਸਟਰੀ ਦੇ ਵਿੱਚ ਬਹੁਤੇ ਲੋਕ ਐਦਾਂ ਦੇ ਨੇ ਜਿਹੜੇ ਕਿ ਨਵੇਂ ਬੰਦਿਆਂ ਨੂੰ ਜਾਂ ਫਿਰ ਪੁਰਾਣੇ ਬੰਦਿਆਂ ਨੂੰ ਕੰਮ ਕਰਦਾ ਹੋਇਆ ਦੇਖ ਕੇ ਜਰਦੇ ਨਹੀਂ, ਜਿਸ ਦਾ ਨਤੀਜਾ ਸ਼ਾਇਦ ਇਹ ਵੀ ਹੈ ਕਿ ਇੱਕ ਅਜਿਹਾ ਇਨਸਾਨ ਜਿਹੜਾ ਇਸ ਇੰਡਸਟਰੀ ਦੇ ਵਿੱਚ 30-32 ਸਾਲਾਂ ਤੋਂ ਬੈਠਾ ਹੋਇਆ, ਜਿਸਨੇ ਸ਼ਾਇਦ ਕਿਸੇ ਨਾਮ ਨੂੰ ਬਣਾਉਣ ਦੇ ਲਈ ਕਰੋੜਾਂ ਰੁਪਏ ਦਾ ਘਾਟਾ ਵੀ ਖਾਧਾ ਹੋਏਗਾ, ਆਪਣੇ ਪੱਲਿਓਂ ਵੀ ਪੈਸੇ ਦਿੱਤੇ ਔਰ ਕਿਸੇ ਦੂਸਰੇ ਦੇ ਬੱਚੇ ਤੇ ਪੈਸੇ ਲਗਾ ਕੇ ਉਸ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਵੀ ਕੀਤੀ, Pinky Dhaliwal ਹੁਣਾਂ ਦੀ ਉਹਨਾਂ ਦੇ ਨਾਲ ਇੱਕ ਫਿਰ ਤੋਂ ਵਿਵਾਦ ਜੁੜਿਆ ਹੈ। ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ। ਇਸ ਫਾਇਰਿੰਗ ਦੇ ਕੀ ਮਾਇਨੇ ਨੇ? ਕਿ ਪੰਜਾਬੀ ਇੰਡਸਟਰੀ ਦੇ ਵਿੱਚ ਸੱਚੀ ਜੋ ਗੈਂਗਸਟਰਵਾਦ ਕਿਹਾ ਜਾਂਦਾ ਹੈ ਜਾਂ ਜਿਸ ਤਰੀਕੇ ਨਾਲ ਇਹ ਕਿਹਾ ਜਾਂਦਾ ਕਿ ਜਿਹੜੇ ਗਾਣੇ ਨੇ ਉਹਨਾਂ ਦੇ ਹੁਕਮ ਜੇਲ੍ਹਾਂ ਦੇ ਵਿੱਚੋਂ ਆਉਂਦੇ ਨੇ, ਕਿ ਇੱਦਾਂ ਦੀ ਕੋਈ ਗੱਲ ਹੈ? ਜਾਂ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾਂਦਾ ਕਿ ਜਿਹੜੇ ਵੱਡੇ ਵੱਡੇ ਆਰਟਿਸਟ ਨੇ ਉਹਨਾਂ ਨੂੰ ਧਮਕੀਆਂ ਆ ਜਾਂਦੀਆਂ ਨੇ ਗਾਣੇ ਰਿਲੀਜ਼ ਹੋਣ ਤੋਂ ਪਹਿਲਾਂ ਜਾਂ ਗਾਣੇ ਰਿਲੀਜ਼ ਹੋਣ ਤੋਂ ਬਾਅਦ ਕਿ ਤੂੰ ਹੁਣ ਮੇਰੇ ਪੱਖ ਦਾ ਗਾਣਾ ਕਰ। ਸੋ ਪੰਜਾਬੀ ਇੰਡਸਟਰੀ ਇਸ ਦੌਰ ਦੇ ਵਿੱਚੋਂ ਨਿਕਲ ਰਹੀ ਹੈ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਸੰਦੀਪ ਨੇ। ਸੰਦੀਪ, ਜਿਸ ਤਰੀਕੇ ਨਾਲ Pinky Dhaliwal ਦੇ ਉੱਤੇ ਇਹ ਫਾਇਰਿੰਗ ਹੋਈ ਹੈ ਨਾ, ਇੱਕ ਤਾਂ ਉਸ ਵਿਅਕਤੀ ਦੇ ਨਾਲ ਪਹਿਲਾਂ ਕੀ ਜੋ ਹੋਇਆ ਹਾਂ, ਔਰ ਦੂਸਰਾ ਕਿ ਉਹਨੂੰ ਖੁੱਡੇ ਲਾਈਨ ਲਾਉਣ ਦੀ ਜਾਂ ਸਾਈਡ ਲਾਈਨ ਲਾਉਣ ਦੀ, ਸਾਈਡ ਲਾਈਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਦਾਂ ਦਾ ਕੁਝ ਹੈ?
ਵਿਵਾਦਾਂ ਚੋਂ ਲੰਘ ਰਿਹਾ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਦੂਜੀ ਗੱਲ ਪ੍ਰਿਯੰਕਾ, ਤੁਹਾਡਾ ਜਵਾਬ ਇਹ ਹੈ ਵੀ ਪਿੰਕੀ ਹੁਣੀ ਜਦੋਂ ਗੋਲੀਆਂ ਚੱਲੀਆਂ ਤਾਂ ਮੈਂ ਸੋਚਿਆ ਕਿ ਇੱਕ ਬੰਦਾ ਪਹਿਲਾਂ ਜਿਹੜਾ ਵਿਵਾਦਾਂ ਦੇ ਵਿੱਚ ਆ, ਉਹਦੀ ਛਵੀ ਨੂੰ ਹੋਰ ਇੰਨਾ ਡਰਾਉਣ ਦੇ ਲਈ, ਉਹਦੇ ਅੰਦਰ ਜਿਹੜਾ ਉਹਦਾ ਆਤਮ ਵਿਸ਼ਵਾਸ ਹੈ ਉਹਨੂੰ ਢੇਰੀ ਕਰਨ ਦੇ ਲਈ, ਉਹਨੂੰ ਮਿੱਟੀ 'ਚ ਮਿਲਾਉਣ ਦੇ ਲਈ ਇਹ ਗੋਲੀਆਂ ਚਲਾਈਆਂ ਗਈਆਂ। ਕਿਉਂਕਿ ਦੇਖੋ, ਇਹ ਜਿਹੜੀ ਹਵਾਈ ਫਾਇਰਿੰਗ ਹੁੰਦੀ ਆ, ਇਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ ਵੀ ਧਮਕੀ ਦੇਣਾ ਕਿਸੇ ਨੂੰ, ਕਿਸੇ ਦੇ ਬਾਰ ਦੇ ਵਿੱਚ ਆ ਕੇ ਲਲਕਾਰਾ ਮਾਰਨਾ। ਕਿਉਂਕਿ Pinky Dhaliwal ਹੁਣੀ ਉਹ ਬੰਦੇ ਨੇ ਜਿਨ੍ਹਾਂ ਦੇ ਬਾਰੇ ਤੁਸੀਂ ਕੋਈ ਵੱਡਾ ਵਿਵਾਦ ਨਹੀਂ ਸੁਣਿਆ ਹੋਣਾ। ਅੱਜ ਥੋੜੇ ਜਿਹੇ ਸਮੇਂ ਚੱਲੇ ਹੋਏ ਨੇ ਜਦੋਂ ਵਿਵਾਦ ਨੇ, ਪਹਿਲਾਂ ਉਹ ਇੰਨੇ ਕੁ ਸਮਝਦਾਰੀ ਦੇ ਨਾਲ ਚੱਲੇ ਹੋਣਗੇ ਕਿ ਉਹਨਾਂ ਦੇ ਨਾਲ ਕੋਈ ਵੱਡਾ ਵਿਵਾਦ ਨਹੀਂ ਜੁੜਿਆ। ਕਿਸੇ ਬੰਦੇ ਦੇ ਨਾਲ ਜੇ ਜੁੜਿਆ ਵੀ ਹੋਊਗਾ ਤਾਂ ਉਹਨਾਂ ਨੇ ਅੰਦਰ ਖਾਤੇ ਨਿਬੇੜ ਲਿਆ, ਸਿਆਣਪ ਦਿਖਾਈ। ਤਾਂ ਹੁਣੇ ਜਦੋਂ ਇਹ ਲੱਗਦੀਆਂ ਨੇ ਚੀਜ਼ਾਂ ਇੱਕੋ ਦਮ ਆਉਂਦੀਆਂ ਨੇ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਵੱਡੀ ਸਾਜ਼ਿਸ਼ ਆ, ਤਾਂ ਕਿ ਜਿਹੜਾ Pinky Dhaliwal ਵਰਗਾ ਚਿਹਰਾ, ਵੱਡਾ ਪ੍ਰੋਡਿਊਸਰ ਹੈ ਇੰਡਸਟਰੀ ਕੋਲੇ, ਉਸ ਬੰਦੇ ਨੂੰ ਇੰਨਾ ਕੁ ਡਰਾ ਦਿਓ, ਇੰਨਾ ਕੁ ਉਹਦੇ ਤੇ ਪ੍ਰੈਸ਼ਰ ਪਾ ਦਿਓ ਵੀ ਇੰਡਸਟਰੀ ਛੱਡ ਜੇ।
ਜਿਸ ਤਰੀਕੇ ਨਾਲ ਸੰਦੀਪ Punjabi Music industry ਦੀ ਗੱਲ ਕਰ ਲਈਏ ਹੈ ਨਾ, ਜੋ ਹੁਣ ਪਿੱਛੇ ਜੀ Punjabi Music industry ਨੇ ਹੰਡਾਇਆ, ਚਾਹੇ ਉਹ ਸਿੱਧੂ ਮੂਸੇਵਾਲਾ ਦਾ ਕਤਲ ਸੀਗਾ ਜਾਂ ਫਿਰ ਇਹ ਕਹਿ ਦੇਣਾ ਕਿ ਉਹਦਾ ਬੰਬੀਹਾ ਬੋਲੇ ਗਾਣਾ, ਜਾਂ ਜਿਸ ਤਰੀਕੇ ਦੇ ਨਾਲ ਜੱਟ ਦੀ ਜੋਧਪੁਰ ਪੇਸ਼ੀ, ਇਦਾਂ ਦੇ ਗਾਣਿਆਂ ਨੂੰ ਗੈਂਗਸਟਰਾਂ ਦੇ ਨਾਲ ਜੋੜਿਆ ਗਿਆ ਕਿ ਹਾਂ ਇਹ ਗਾਣਾ ਕਰਵਾਉਣ ਦੇ ਲਈ ਫੋਨ ਆਏ ਨੇ, ਜਾਂ ਕਬੱਡੀ ਕੱਪ ਤੇ ਨਾ ਜਾਣ ਦੇ ਲਈ ਗੈਂਗਸਟਰਾਂ ਦੇ ਫੋਨ ਆਏ ਨੇ, ਕਬੱਡੀ ਕੱਪ ਤੇ ਜਾਣ ਲਈ ਗੈਂਗਸਟਰਾਂ ਦੇ ਫੋਨ ਆਏ ਨੇ। ਇਹ ਸਾਰਾ ਕੁਝ ਲੱਗਦਾ ਕਿ ਪੰਜਾਬੀ ਇੰਡਸਟਰੀ ਨੂੰ ਮੁੜ ਕੇ ਉਸ ਦੌਰ ਦੇ ਵਿੱਚ ਲੈ ਜਾਏਗਾ ਕਿ ਮਾਪੇ ਕਹਿ ਦੇਣਗੇ ਕਿ ਭਾਈ ਹੱਥ ਜੋੜਦੇ ਆ, ਇੰਡਸਟਰੀ ਵੱਲ ਨੂੰ ਮੂੰਹ ਨਾ ਕਰ ਲਈ, ਸਾਡੇ ਤੋਂ ਕੱਲਾ ਪੋਤੀ ਪੋਤਾ ਹੈ, ਹੋਰ ਕੁਝ ਹੈ ਨਹੀਂ ਦੇਣ ਲਈ।
ਬਹੁਤ ਸਾਰੀ ਵਾਰੀ ਨਾ ਆਪਾਂ ਜਿਹੜੀ ਗੱਲ ਕਰਦੇ ਆ, ਪਹਿਲਾਂ ਵੀ ਕਈ ਚੈਨਲਾਂ ਤੇ ਹੋ ਗਈ ਆ ਵੀ ਇੰਡਸਟਰੀ ਦੀ ਬਣਦੀ ਨਹੀਂ। ਇਹ ਗੱਲ ਤਾਂ ਜੱਗ ਜ਼ਾਹਰ ਹੈ ਵੀ ਇੰਡਸਟਰੀ ਦੀ ਬਣਦੀ ਨਹੀਂ। ਜਦੋਂ ਇੱਕ ਕਲਾਕਾਰਾਂ ਦਾ ਵਿਵਾਦ ਹੋਇਆ ਪਿੰਕੀ ਦੇ ਨਾਲ, ਤਾਂ ਬਹੁਤ ਸਾਰੇ ਲੋਕ ਇਹੋ ਜਿਹੇ ਸੀ ਜਿਹੜੇ ਪਿੰਕੀ ਦੇ ਨਾਲ ਰੋਟੀ ਖਾਂਦੇ ਸੀ, ਉਹ ਵੀ ਉਹਨੂੰ ਭੰਡਣਾ ਸ਼ੁਰੂ ਕਰਨ ਲੱਗ ਪਏ ਵੀ ਸਾਨੂੰ ਮੀਡੀਆ 'ਚ ਮਾਈਲੇਜ ਮਿਲੂਗੀ। ਹਾਲਾਂਕਿ ਜਦੋਂ ਸਿਆਣੇ ਕਹਿੰਦੇ ਆ ਵੀ ਆਪਦੇ ਤੇ ਦੁੱਖ ਤਕਲੀਫ ਹੋਵੇ, ਜਿਹਦੇ ਨਾਲ ਬਹਿ ਕੇ ਰੋਟੀ ਖਾ ਲਈ, ਜਿਹਦੇ ਨਾਲ ਬਹਿ ਕੇ ਇੱਕ ਭਾਂਡੇ 'ਚ ਖਾ ਲਿਆ, ਉਹਨੂੰ ਭੰਡੀ ਦਾ ਨਹੀਂ, ਜਿਹਦੇ ਦੇਸ਼ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਉਹ ਗੱਲ ਆ ਵੀ ਜਿਹਦੇ ਨਾਲ ਯਾਰੀ ਪੈ ਜੇ ਫਿਰ ਉਹਨੂੰ ਮਾੜਾ ਹੀ ਕਹੀ ਜਾਣਾ। ਜੇ ਇੱਕ ਕਲਾਕਾਰ ਦੇ ਵਿੱਚ ਉਹ ਕਹਿੰਦਾ ਵੀ ਇਹ 'ਚ 100 ਕਮੀਆਂ ਨੇ, ਤਾਂ ਸਿਆਣੇ ਕਹਿੰਦੇ ਵੀ ਆ ਨਾ ਫਿਰ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਚੰਗਿਆਈ ਵੀ ਦੇਖੋ ਵੀ ਉਹਨੇ ਕੋਲੇ ਜਿਹੜਾ ਕਲਾਕਾਰ ਆਇਆ ਉਹ ਸਾਈਕਲ ਤੇ ਆਇਆ ਤੇ ਗੱਡੀਆਂ ਵਾਲਾ ਹੋ ਕੇ ਗਿਆ। ਮੈਂ ਤੁਹਾਨੂੰ ਲਿਸਟ ਵੀ ਗਿਣਾ ਦਿੰਨਾ, ਕਈ ਕਲਾਕਾਰਾਂ ਨੇ ਗੁੱਸਾ ਮੰਨ ਜਾਣਾ ਵੀ ਸਾਡਾ ਨਾਂ ਲਈ ਜਾਂਦੇ ਆ, ਪਰ ਉਹ ਕਲਾਕਾਰਾਂ ਬਾਰੇ ਤੁਸੀਂ ਜਿਨ੍ਹਾਂ ਬਾਰੇ ਜ਼ਿਕਰ ਕਰਦੇ ਹੋ, ਜੇ ਅੱਜ ਉਹਨਾਂ ਦੀ ਲਗਜ਼ਰੀ ਲਾਈਫ ਹੈ ਤਾਂ ਉਹ ਪਿੰਕੀ ਪਾਪੇ ਕਰਕੇ ਆ, ਜਿਹਨੂੰ ਕਦੇ ਉਹ ਪਾਪਾ ਕਹਿੰਦੇ ਸੀ। ਜੇ ਇੰਨਾ ਉਹਨਾਂ ਨੇ ਵਿਸ਼ਵਾਸ ਕਮਾਇਆ, ਤੁਸੀਂ ਅੱਜ ਤੱਕ ਦੇਖੋ ਵੀ ਕੋਈ ਪ੍ਰੋਡਿਊਸਰ ਹੋਵੇ ਕਿਸੇ ਕੁੜੀ ਨੂੰ ਧੀ ਨਹੀਂ ਬਣਾਉਂਦਾ, ਰਨ ਬਣਾ ਕੇ ਰੱਖਦਾ। ਤੁਸੀਂ ਦੇਖੇ ਹੋਣੇ ਆ ਕਿੰਨੇ ਪ੍ਰੋਡਿਊਸਰ ਜਿਹੜੇ ਸਾਈਨ ਕਰਦੇ ਆ ਕੁੜੀਆਂ ਨੂੰ, ਤੇ ਕੁੜੀਆਂ ਦਾ ਗਾਣਾ 6-6 ਸਾਲ ਨਹੀਂ ਆਉਂਦਾਗਾ, ਸਾਈਨ ਕੀਤੇ ਉਹਨਾਂ ਦੇ ਕਾਗਜ਼ਾਂ 'ਚ ਪਏ ਰਹਿੰਦੇ ਆ। ਹੁਣ ਇੱਥੇ ਆਪਾਂ ਗੱਲ ਪਿੰਕੀ ਬਾਈ ਜੀ ਹੁਣਾਂ ਨੂੰ, Pinky Dhaliwal ਹੁਣਾਂ ਨੂੰ ਵਡਿਆਉਣ ਲਈ ਨਹੀਂ ਕਰ ਰਹੇ, ਨਾ ਉਹ ਸਾਡੇ ਰਿਸ਼ਤੇਦਾਰ ਨੇ, ਨਾ ਉਹ ਸਾਡਾ ਕੋਈ ਲਾਗਾ ਦੇਗਾ। ਗੱਲ ਅਸੀਂ ਇਹ ਕਰ ਰਹੇ ਹਾਂ ਕਿ ਜੋ ਇੰਡਸਟਰੀ ਦੇ ਵਿੱਚ ਰੁਝਾਨ ਪੈ ਰਿਹਾ, ਚੰਗਾ ਪ੍ਰੋਡਿਊਸਰ ਇੰਡਸਟਰੀ ਨੂੰ ਮਿਲਿਆ ਹੋਇਆ, ਜਿਹਦੀ ਇੱਕੋ ਹੀ ਫਿਲਮ ਪ੍ਰੋਡਿਊਸ ਕੀਤੀ ਬੀਬੀ ਰਜਨੀ, ਕਿੰਤੂ ਪਰੰਤੂ ਵੀ ਹੋਇਆ, ਵਿਵਾਦ ਵੀ ਹੋਇਆ, ਪਰ ਉਹਨੇ ਕਿੱਡੇ ਵੱਡੇ ਰਿਕਾਰਡ ਪੈਦਾ ਕਰਤੇ, ਕਿੰਨੇ ਰਾਹ ਖੋਲਤੇ, ਕਿੰਨੇ ਕਲਾਕਾਰ ਉਹਦੇ ਨਾਲ ਹਿੱਟ ਹੋ ਗਏ। ਰੂਪੀ ਗਿੱਲ ਜਿਹਦੀਆਂ ਪਹਿਲਾਂ ਫਿਲਮਾਂ ਠੀਕ ਠਾਕ ਚੱਲੀਆਂ, ਇੱਕ ਫਿਲਮ ਦੇ ਨਾਲ ਉਹਦਾ ਗ੍ਰਾਫ ਕਿੱਥੇ ਗਿਆ। ਐਡਾ ਵੱਡਾ ਪ੍ਰੋਡਿਊਸਰ ਜਿਹਨੇ ਇੰਨੇ ਖੁੱਲੇ ਦਿਲ ਦੇ ਨਾਲ ਪੈਸੇ ਲਾਏ ਹੋਣ। ਪੰਜਾਬੀ ਇੰਡਸਟਰੀ ਕੋਲੇ ਤੁਸੀਂ ਇੱਕ ਗੱਲ ਦੇਖ ਲਓ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਆਇਆ ਕੋਈ ਵੀ ਵੱਡਾ ਪ੍ਰੋਡਿਊਸਰ ਦੱਸ ਦਿਓ। ਦੋ ਚਾਰ ਕੰਪਨੀਆਂ ਨੇ ਜਿਹੜੀਆਂ ਗਾਣੇ ਕਰਦੀਆਂ ਨੇ, ਸਾਲ ਦੇ ਵਿੱਚ ਮਸਾਂ 10 ਕਲਾਕਾਰਾਂ ਦੇ, ਸਿਰਫ ਥੋੜੇ ਥੋੜੇ ਬਜਟ ਦੇ ਵਿੱਚ। Pinky Dhaliwal ਨੇ ਜਿਸ ਗਾਇਕਾ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਇੱਕ ਇੱਕ ਗਾਣੇ ਤੇ 1-1 ਕਰੋੜ ਰੁਪਈਆ ਲੱਗਿਆ ਹੋਇਆ। 1 ਕਰੋੜ ਰੁਪਈਆ ਕਿਸੇ ਕੁੜੀ ਤੇ ਲਾਉਣਾ, ਤੁਸੀਂ ਅੱਜ ਤੱਕ ਦੇਖੋ ਕੁੜੀਆਂ ਦੇ ਬਜਟ ਕੋਈ ਬਹੁਤੇ ਮਹਿੰਗੇ ਨਹੀਂ ਬਣਦੇ। ਇੰਡਸਟਰੀ ਤੁਹਾਨੂੰ ਵੀ ਪਤਾ ਮਰਦ ਪ੍ਰਧਾਨ ਆ, ਇੱਥੇ ਮਰਦਾਂ ਦੀ ਚੱਲਦੀ ਆ। ਕੁੜੀਆਂ ਨੂੰ
ਫੀਮੇਲ ਆਰਟਿਸਟ ਨੂੰ ਪੇ ਵੀ ਘੱਟ ਕੀਤਾ ਜਾਂਦਾ, ਉਹਨਾਂ ਦੇ ਬਜਟ, ਉਹਨਾਂ ਦੇ ਪ੍ਰੋਜੈਕਟ ਵੀ ਜਿਹੜੇ ਆ ਉਹ ਮੇਲ ਆਰਟਿਸਟ ਦੇ ਕੰਪੈਰੀਜ਼ਨ ਛੋਟੇ ਹੁੰਦੇ ਆ।
ਹਾਂ ਬਿਲਕੁਲ। ਹੁਣ ਜਿਹੜੀ ਗੱਲ ਆਪਾਂ ਕਰ ਰਹੇ ਸੀ ਵੀ ਪਿੰਕੀ ਹੁਣਾਂ ਨੇ ਜਿੰਨੇ ਪ੍ਰੋਜੈਕਟ ਕੀਤੇ ਸਾਰਿਆਂ 'ਚ ਘਾਟਾ ਖਾਦਾ।
ਯਾਰੀਆਂ 'ਚ ਵੀ ਖਾਧਾ, ਪ੍ਰੋਜੈਕਟਾਂ ਦੇ ਵਿੱਚ ਵੀ ਖਾਧਾ। ਪਿੱਛੇ ਜਿਹੇ ਨਾ ਲਖਵਿੰਦਰ ਮਾਨ ਹੁਣੀ ਗੀਤਕਾਰ ਨੇ, ਜਿਨ੍ਹਾਂ ਨੇ ਬਠਿੰਡਾ ਬੀਕਾਨੇਰ ਹੋ ਗਿਆ, ਬਹੁਤ ਸਾਰੇ ਗਾਣੇ ਨੇ, ਉਹਨਾਂ ਵੱਲੋਂ ਇੱਕ ਮਤਲਬ ਨਾ ਉਹ ਰੋਜ਼ ਲਿਖਦੇ ਨੇ ਪਿੰਕੀ ਬਾਈ ਹੁਣਾਂ ਬਾਰੇ ਜਾਂ ਹੋਰ ਜਿੰਨੇ ਵੀ ਇੰਡਸਟਰੀ ਦੇ ਬੰਦੇ ਨੇ, ਤਾਂ ਉਹਨਾਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਇਹੋ ਜਿਹੇ ਕਿੱਸੇ ਦੱਸੇ ਜਿਨ੍ਹਾਂ ਨੂੰ ਪੜ੍ਹ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਇੱਕ ਬੰਦਾ ਜਿਹਦੇ ਸਿਰਫ ਜਨੂਨ ਹੀ ਇਹ ਆ ਵੀ ਉਹਨੇ ਨਵੇਂ ਮੁੰਡੇ ਨੂੰ ਹਿੱਟ ਕਰਨਾ। ਉਹਨਾਂ ਦੀ ਕੰਪਨੀ ਦਾ ਨਾਮ ਵੀ ਮੈਡ ਫॉर ਮਿਊਜ਼ਿਕ ਸੀ, ਹੁਣ ਵੀ ਹੈਗੀ ਆ ਮੈਡ ਫॉर ਮਿਊਜ਼ਿਕ, ਵੀ ਸੰਗੀਤ ਲਈ ਪਾਗਲ ਬੰਦਾ। ਸੰਗੀਤ ਲਈ ਜਿਹੜਾ ਬੰਦਾ ਪਾਗਲ ਹੋਵੇ ਉਹ ਕਿਸੇ ਦਾ ਹੱਕ ਕਿਉਂ ਮਾਰੂ?
ਔਰ ਸਭ ਤੋਂ ਅਹਿਮ ਗੱਲ ਸੰਦੀਪ ਇਹ ਹੈ ਕਿ ਜੇ ਕਿਸੇ ਦਾ ਹੱਕ ਮਾਰਿਆ ਵੀ ਜਾ ਰਿਹਾ ਸੀ, ਰਾਤੋਂ ਰਾਤ ਸਾਰੇ ਕਿਉਂ ਜਾਗੇ, ਹੈ ਨਾ? ਜਾਂ ਕੀ ਇਹ ਕੋਈ ਸਾਜ਼ਿਸ਼ ਹੈ, ਜਾਂ ਕੀ ਸਾਈਡਲਾਈਨ ਲਗਾਉਣ ਦੀ ਕੋਸ਼ਿਸ਼ ਹੈ, ਜਾਂ ਕੀ ਆ ਰਹੇ ਹੋਰ ਪ੍ਰੋਡਿਊਸਰਾਂ ਦੇ ਵਿੱਚ ਇਹ ਡਰ ਪੈਦਾ ਕਰਨ ਦੀ ਕੋਸ਼ਿਸ਼ ਹੈ ਕਿ ਜੇ ਸਾਡੇ ਮੁਤਾਬਿਕ ਨਾ ਚੱਲੇ ਤਾਂ ਹਾਲ Pinky Dhaliwal ਵਾਲਾ ਕਰ ਦਾਂਗੇ?
ਕਿਉਂਕਿ ਪ੍ਰੋਡਿਊਸਰ ਹੀ ਪ੍ਰੋਡਿਊਸਰ ਦਾ ਵੈਰੀ ਵੀ ਕਈ ਵਾਰੀ ਬਣ ਜਾਂਦਾ। ਆਪਾਂ ਵੀ ਦੇਖਦੇ ਆ ਨਾ ਇੰਡਸਟਰੀ 'ਚ, ਇੱਕੋ ਆਪਾਂ ਇੰਡਸਟਰੀ 'ਚ ਕੰਮ ਕਰਦੇ ਆ, ਅਸੀਂ ਮੀਡੀਆ ਚੈਨਲ 'ਚ ਵੀ ਕੰਮ ਕਰਦੇ ਆ, ਕਈ ਵਾਰੀ ਸਾਡੇ ਵੀ ਤਲਖਬਾਜ਼ੀ ਹੋ ਜਾਂਦੀ ਆ ਵੀ ਯਾਰ ਦੂਜਾ ਐਂਕਰ ਕਿਉਂ ਅੱਗੇ ਜਾ ਰਿਹਾ। ਤਾਂ ਇੰਡਸਟਰੀ ਇਹੋ ਜਿਹੀ ਆ, ਕਿਉਂਕਿ ਇੱਥੇ ਜਦੋਂ ਇੱਕ ਫਿਲਮ ਫਲੌਪ ਹੁੰਦੀ ਆ ਤਾਂ ਉਸੇ ਦਿਨ ਫਲੌਪ ਹੋਈ ਫਿਲਮ ਦੇ ਭੰਗੜੇ ਪਾਏ ਜਾਂਦੇ ਨੇ, ਜਸ਼ਨ ਮਨਾਏ ਜਾਂਦੇ ਨੇ। ਇੱਕ ਪਾਸੇ Pinky Dhaliwal ਹੁਣੀ ਆਪਣੀ ਸਾਰੀ ਕਮਾਈ ਲਾ ਕੇ ਇੱਕ ਹਿਸਾਬ ਦਾ ਇੱਕ ਫਿਲਮ ਪ੍ਰੋਡਿਊਸ ਕਰਦੇ ਨੇ, ਬੀਬੀ ਰਜਨੀ। ਉਹ ਫਿਲਮ ਨੂੰ ਤੁਸੀਂ ਦੇਖੋ ਵੀ ਧਾਰਮਿਕ ਫਿਲਮ ਸੀ, ਧਾਰਮਿਕ ਆਧਾਰ ਦੇ ਵਿੱਚ ਬਣਾਈ ਹੋਈ ਫਿਲਮ ਨੂੰ ਇੰਨਾ ਪਿਆਰ ਦਿੱਤਾ। ਤੇ ਅੱਜ Pinky Dhaliwal ਇਹੋ ਜਿਹਾ ਪ੍ਰੋਡਿਊਸਰ ਹੈ ਵੀ ਉਹ 100 ਕਰੋੜ ਜਿਹੜੀ ਫਿਲਮ ਆ ਕਮਾਉਣ ਵਾਲੀ, ਜਿਹੜੀ 40-50 ਕਰੋੜ ਰੁਪਇਆ ਲਾਉਣ ਦਾ ਅੱਜ ਦੇ ਸਮੇਂ ਮਾਦਾ ਰੱਖਦਾ ਬੰਦਾ, ਐਡਾ ਕੁ ਉਹਦੇ ਅੰਦਰ ਦਿਲ ਹੈਗਾ। ਜੇ ਉਹਦਾ ਦਿਲ ਹੈਗਾ ਤਾਂ ਹੀ ਉਹਨੇ ਕਰੋੜਾਂ ਕਰੋੜਾਂ ਦੇ ਬਜਟ ਦੇ ਵੀਡੀਓ ਬਣਾਏ ਨੇ। ਤੁਸੀਂ ਦੇਖੋ ਕਿਹੜੀ ਕੁੜੀ ਆ ਜਿਹਦਾ ਕਰੋੜ ਰੁਪਏ ਦਾ ਬਜਟ ਬਣਿਆ ਹੋਵੇ ਗਾਣੇ ਦਾ। ਤੇ ਉਸ ਗਾਇਕਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੇ ਮੇਰੇ ਸੂਤਰ ਨੇ, ਮਿੱਤਰ ਨੇ, ਉਹਨਾਂ ਨੇ ਇਹ ਵੀ ਦੱਸਿਆ ਵੀ 10 ਗਾਣੇ ਘੱਟੋ ਘੱਟ ਪਿੰਕੀ ਬਾਈ ਕੋਲੇ ਉਹਦੇ ਪਏ ਨੇ, ਤੇ ਉਹ ਵੀ ਗਾਣੇ ਕੋਈ ਮਾੜੇ ਮੋਟੇ ਨਹੀਂ, ਇੱਕ ਇੱਕ ਗਾਣਾ 2-2 ਕਰੋੜ ਦਾ ਤਾਂ ਘੱਟੋ ਘੱਟ ਹੋਊਗਾ। ਕਿਸੇ ਮਾੜੇ ਬੰਦੇ ਨਾਲ ਗਾਣੇ ਨਹੀਂ ਉਹ, ਚੰਗੇ ਚੰਗੇ ਮਿਊਜ਼ਿਕ ਪ੍ਰੋਡਿਊਸਰਾਂ ਦੇ ਨਾਲ। ਜਿਹੜੀ ਗੱਲ ਆਪਾਂ ਕਰਦੇ ਹਾਂ ਗੋਲੀਆਂ ਵਾਲੀ, ਪ੍ਰੋਡਿਊਸਰ ਤੇ ਗੋਲੀ ਚੱਲ ਜਾਣੀ, ਇਹਦਾ ਮੀਨਸ ਇਹੀ ਆ ਵੀ ਉਹਨੂੰ ਆਪਾਂ ਇਹ ਕਹਿ ਦੇਣਾ ਵੀ ਘਰੇ ਬਹਿ ਜਾ, ਜਾਂ ਆਪਣਾ ਡੰਡੀ ਡੋਰਾ ਚੱਕ ਲਾ, ਜੁੱਲੀ ਬਿਸਤਰਾ ਚੱਕ ਲਾ ਤੇ ਇੱਥੋਂ ਗਾਇਬ ਹੋ ਜਾ। ਹੋਰ ਤੁਸੀਂ ਇਹ ਦੇਖੋ ਵੀ Pinky Dhaliwal ਦਾ ਕਿਸੇ ਨਾਲ ਵੱਟ ਦਾ ਰੌਲਾ, ਇੰਨਾ ਸਮਾਂ ਸਾਰੇ ਲੋਕ ਚੁੱਪ ਸੀ, ਇੱਕੋ ਦਮ ਹੀ ਉਹਦੇ ਤੇ ਪ੍ਰਭਾਵ ਕਿਉਂ ਬਣ ਗਿਆ? ਕਿਉਂਕਿ ਉਹਦਾ ਪ੍ਰੋਜੈਕਟ ਕੀਤਾ ਸਫਲ ਹੋ ਗਿਆ। ਹੋਰ ਕਿਸੇ ਪ੍ਰੋਡਿਊਸਰ ਦੀ ਤੁਸੀਂ ਕੋਈ ਗੱਲ ਨਹੀਂ ਸੁਣੀ ਹੋਣੀ, ਕਿਉਂਕਿ ਉਹ ਸਾਰੇ ਜਿਵੇਂ ਆਪਾਂ ਕਹਿੰਦੇ ਡੁੱਬੇ ਬੈਠੇ ਸੀ ਤੇ ਇੱਕ ਡੁੱਬਿਆਂ ਚੋਂ ਤਰ ਗਿਆ, ਉਹ ਸਾਰਿਆਂ ਨੂੰ ਚੁੱਭ ਗਿਆ। ਮੇਨ ਗੱਲ ਜਿਹੜੀ ਗੋਲੀਆਂ ਦੀ ਆ, ਇਹਦੇ ਵਿੱਚ ਇੱਕ ਹੋਰ ਵੀ ਗੱਲ ਹੁੰਦੀ ਹੈ ਕਿ ਜਦੋਂ ਦੋ ਜਣਿਆਂ ਦੀ ਲੜਾਈ ਹੁੰਦੀ ਹੈ ਨਾ, ਤੇ ਉਦੋਂ ਤੀਜਾ ਫਾਇਦਾ ਚੱਕਣ ਨੂੰ ਫਿਰਦਾ ਹੁੰਦਾ
ਕਿ ਮੈਂ ਮਸ਼ਹੂਰੀ ਮੈਂ ਲੈ ਜਾ।
ਹਾਂ, ਦੂਜੀ ਗੱਲ ਐ ਹੁੰਦੀ ਹੈ ਵੀ ਹੁਣ ਸਾਰਿਆਂ ਦਾ ਜਿਹੜਾ ਸ਼ੱਕ ਆ, ਹੋ ਸਕਦਾ ਪਿੰਕੀ ਹੁਣੀ ਵੀ ਇਹ ਸੋਚਦੇ ਹੋਣ ਯਾਰ ਮੇਰੀ ਜਿਨ੍ਹਾਂ ਨਾਲ ਲੱਗਦੀ ਹੈ ਤਿੰਨ ਚਾਰ ਬੰਦਿਆਂ ਨਾਲ ਉਹੀ ਹੋਣਗੇ, ਪਰ ਉਹਦੇ ਵਿੱਚ ਹੋ ਸਕਦਾ ਵੀ ਕੋਈ ਆਪਣੀ ਗੇਮ ਪਾਉਣ ਨੂੰ ਫਿਰਦਾ ਹੋਵੇ। ਕਿਉਂਕਿ ਮੂਸੇ ਵਾਲਾ ਦੀ ਜੇ ਗੱਲ ਕਰ ਲਈਏ ਆਪਾਂ, ਤਾਂ ਉਹ ਬੰਦੇ ਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਮੈਂ ਕਿੰਨਾ ਦਾ ਸ਼ਿਕਾਰ ਹੋ ਜਾਣਾ।
ਉਹਦੇ ਟਾਰਗੇਟ ਜਿਨ੍ਹਾਂ ਤੋਂ ਡਰ ਸੀ ਜਾਂ ਜਿਨ੍ਹਾਂ ਦੇ ਨਾਲ ਉਹਦੀ ਲਾਗ ਡਾਟ ਸੀ, ਉਹ ਤਾਂ ਬੰਦੇ ਹੀ ਹੋਰ ਸੀ, ਤੇ ਜਿਨ੍ਹਾਂ ਨੇ ਉਹਦਾ ਕੰਮ ਕਰਾਤਾ ਉਹ ਬੰਦੇ ਹੋਰ ਨੇ।
ਸਮਾਂ ਉਹ ਬਹੁਤ ਕਰੀਬ ਤੋਂ ਸਿੱਧੂ ਮੂਸੇਵਾਲਾ ਦੇ ਆਏ ਹੈ ਨਾ, ਜਾਂ ਬਹੁਤ ਕਰੀਬ ਤੋਂ ਜਿਵੇਂ ਆਪਾਂ ਦੇਖਦੇ ਹਾਂ ਕਿ ਰੇਕੀ ਹੋਈ ਸਿੱਧੂ ਮੂਸੇਵਾਲਾ ਦੀ, ਹੈ ਨਾ, ਜਾਂ ਜਿਸ ਤਰੀਕੇ ਦੇ ਨਾਲ ਥ੍ਰੈਟ ਸੀਗੇ ਜਾਂ ਜਿਸ ਤਰੀਕੇ ਦੇ ਨਾਲ ਇੰਡਸਟਰੀ ਦੇ ਵਿੱਚ ਗੱਲਾਂ ਸੀ, ਉਹ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਖੁੱਲ ਕੇ ਬੋਲਦਾ ਸੀ, ਬਹੁਤ ਖੁੱਲ ਕੇ ਉਹ ਗੱਲ ਕਰਦਾ ਸੀ।
ਬਿਲਕੁਲ। ਬਿਲਕੁਲ। ਹੂੰ
ਜੋ ਵੀ ਹੋਇਆ, ਮਾਪਿਆਂ ਦਾ ਪੁੱਤ ਗਿਆ, ਬਹੁਤ ਗਲਤ ਹੋਇਆ।
ਹੂੰ
ਕਦੇ ਵੀ ਮਾਪੇ ਨਹੀਂ ਇਹ ਚਾਹੁੰਦੇ ਕਿ ਸਾਡਾ ਬੱਚਾ, ਉਹ ਇਹ ਚਾਹੁੰਦੇ ਨੇ ਸਾਡਾ ਬੱਚਾ ਕਾਮਯਾਬ ਹੋ ਜੇ, ਪਰ ਉਹ ਇਹ ਕਦੀ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਇਸ ਹਿਸਾਬ ਦੇ ਨਾਲ ਕਾਮਯਾਬ ਹੋ ਜੇ ਕਿ ਉਹਦੇ ਜੇ 10 ਦੋਸਤ ਨੇ ਤੇ 100 ਦੁਸ਼ਮਣ ਪੈਦਾ ਹੋ ਜਾਣ।
ਹੂੰ ਬਿਲਕੁਲ।
Pinky Dhaliwal ਹੁਣਾਂ ਦੇ ਉੱਤੇ ਜੋ ਗੋਲੀਆਂ ਚੱਲੀਆਂ ਸੰਦੀਪ, ਉਹਦੀ ਇੰਡਸਟਰੀ ਦੇ ਵਿੱਚ ਬਹੁਤ ਮਾਇਨੇ ਨੇ।
ਹੂੰ
ਇੰਡਸਟਰੀ ਦੇ ਵਿੱਚ ਇਹਦਾ ਮਤਲਬ ਇਹ ਹੈ ਕਿ Punjabi Music industry, ਜਿੱਥੇ ਅਸੀਂ ਹਾਲੀਵੁੱਡ bollywood ਦੀ ਗੱਲ ਕਰਦੇ ਹਾਂ, ਪ੍ਰੋਡਿਊਸਰ ਜਿਹੜੇ ਨੇ ਉਹ ਮੈਂ ਨਹੀਂ ਕਦੀ ਅੱਜ ਤੱਕ ਸੁਣਿਆ ਕਿ ਹਾਲੀਵੁੱਡ bollywood ਦੇ ਪ੍ਰੋਡਿਊਸਰਾਂ ਨੂੰ ਘਾਟਾ ਪਿਆ ਹੋਵੇ।
ਹੂੰ ਬਿਲਕੁਲ। ਹੂੰ
ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਪ੍ਰੋਡਿਊਸਰਾਂ ਨੂੰ ਇਹ ਕਹਿੰਦੇ ਹੋਏ ਸੁਣਿਆ ਕਿ ਯਾਰ ਫਿਲਮ ਤਾਂ ਆਪਾਂ 50-60 ਕਰੋੜ ਦੀ ਬਣਾਈ ਹੈ ਤੇ ਕਮਾਈ ਲੱਖਾਂ ਦੇ ਵਿੱਚ ਹੋਈ ਹੈ।
ਪਰ ਮੈਂ ਨਾ ਤੁਹਾਨੂੰ ਰੋਕਦਾ, ਅਸਲ 'ਚ ਇਹਦੇ 'ਚ ਕੀ ਹੁੰਦਾ ਵੀ ਨੀਤ ਵੀ ਹੁੰਦੀ ਆ।
ਐਨੇ ਘਾਟੇ ਵੀ ਦੇਖੇ। ਹੂੰ ਹੂੰ
Pinky Dhaliwal ਹੁਣਾਂ ਦੀ ਸੁੱਚੀ ਨੀਤ ਸੀ, ਸੁੱਚਾ ਕੰਮ ਹੋਇਆ। ਤੁਸੀਂ ਬਾਕੀ ਆਪਾਂ ਕਿਸੇ ਦਾ ਕੰਪੈਰੀਜ਼ਨ ਨਹੀਂ ਕਰਦੇ, ਜਦੋਂ ਬਾਕੀ ਫਿਲਮਾਂ ਬਣਦੀਆਂ ਤਾਂ ਤੁਸੀਂ ਉਹਦੀ ਮੇਕਿੰਗ ਦੇਖਦੇ ਹੋ, ਤੁਸੀਂ ਉਹਦਾ ਕੰਮ ਦੇਖਦੇ ਹੋ, ਤਾਂ ਤੁਹਾਨੂੰ ਬਹੁਤ ਛੋਟੇ ਪੱਧਰ ਦਾ ਲੱਗਦਾ ਹੁੰਦਾ।
ਹੂੰ ਹੂੰ ਹੂੰ
ਜੇ ਹੁਣ Pinky Dhaliwal ਹੁਣਾਂ ਦੀ ਫਿਲਮ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਦਾ ਬੇਟਾ ਇਹਦੇ ਲਈ ਚੁਣਿਆ, ਉਹਨਾਂ ਦੇ ਬੇਟੇ ਨੇ ਪ੍ਰੋਡਿਊਸ ਕਰੀ ਆ ਨਾ, ਚਲੇ ਪੈਸਾ ਚਲੋ ਪਿਓ ਪੁੱਤ ਦਾ ਸਾਂਝਾ ਹੀ ਹੁੰਦਾ, ਪਰ ਉਹਨਾਂ ਨੇ ਆਪਣੇ ਬੇਟੇ ਨੂੰ ਇਸ ਲਾਈਨ 'ਚ ਪਾਇਆ।
ਹੂੰ ਹੂੰ
ਬਹੁਤੀ ਵਾਰੀ ਇਹ ਵੀ ਹੁੰਦਾ ਵੀ ਹਰ ਇੱਕ ਨੂੰ ਹੁੰਦਾ ਕਿ ਯਾਰ ਇਹ ਤਾਂ ਬੰਦਾ ਚੰਗਾ ਸੀ, ਉਹਨਾਂ ਦਾ ਮੁੰਡਾ ਵੀ ਚੰਗਾ ਨਿਕਲ ਗਿਆ।
ਹੂੰ
ਜਦੋਂ ਕਿਸੇ ਦਾ ਸ਼ਰਾਬੀ ਨਿਕਲ ਜੇ ਤਾਂ ਫਿਰ ਆਪਾਂ ਉਹਦੇ ਕੰਨੀ ਧਿਆਨ ਹੀ ਨਹੀਂ ਦਿੰਦੇ, ਜਦੋਂ ਕਿਸੇ ਦਾ ਕਮਾਊ ਨਿਕਲ ਜੇ ਫਿਰ ਆਪਾਂ ਵੀ ਉਹਦੇ ਕੰਨੀ ਉਂਗਲ ਕਰਨ।
ਹੂੰ ਹੂੰ ਫਿਰ ਉਹ ਰੜਕਦਾ ਵੀ ਬਹੁਤ ਹੈ ਅੱਖਾਂ ਦੇ ਵਿੱਚ, ਉਹ ਸ਼ਾਇਦ ਉਹੀ ਰੜਕ ਰਿਹਾ ਇੰਡਸਟਰੀ ਦੇ ਲੋਕਾਂ ਨੂੰ। ਪਰ ਇੰਡਸਟਰੀ ਨੂੰ ਸੰਦੀਪ ਇਹ ਚੀਜ਼ ਸਮਝਣ ਦੀ ਜ਼ਰੂਰਤ ਹੈ, ਤੁਸੀਂ ਬਿਨਾਂ ਪ੍ਰੋਡਿਊਸਰ ਤੋਂ, ਬਿਨਾਂ ਡਾਇਰੈਕਟਰ ਤੋਂ ਆਰਟਿਸਟਾਂ ਦੀ ਦਾਲ ਨਹੀਂ ਗਲਣੀ।
ਹੂੰ ਹੂੰ ਹੂੰ
ਜਾਂ ਤਾਂ ਆਰਟਿਸਟ ਕੋਲ ਖੁਦ ਤੋਂ ਇੰਨਾ ਪੈਸਾ ਹੋਵੇ ਕਿ ਉਹ ਆਪਣੇ ਘਰ ਤੋਂ, ਆਪਣੇ ਪੱਲੇ ਤੋਂ ਲਾ ਸਕਦਾ ਹੋਵੇ।
ਹੂੰ
ਜੇ ਤਾਂ ਉਹਦੇ ਕੋਲ ਇੰਨਾ ਪੈਸਾ, ਫਿਰ ਤਾਂ ਉਹ ਆਰਟਿਸਟ ਬਣੇਗਾ ਹੀ ਨਹੀਂ, ਉਹ ਬਿਜ਼ਨਸਮੈਨ ਬਣ ਜਾਏਗਾ।
ਬਿਲਕੁਲ।
ਪਰ ਜੇ ਆਰਟਿਸਟ ਜਿਹੜੇ ਨੇ ਉਹਨਾਂ ਨੂੰ ਇਹ ਚੀਜ਼ ਸਮਝਣ ਦੀ ਜ਼ਰੂਰਤ ਹੈ ਕਿ ਤੁਹਾਨੂੰ ਮੌਕਾ, ਤੁਹਾਨੂੰ ਚਾਂਸ ਇੱਕ ਪ੍ਰੋਡਿਊਸਰ, ਇੱਕ ਡਾਇਰੈਕਟਰ ਹੀ ਦੇ ਸਕਦਾ। ਪਰ ਜੇ ਤੁਸੀਂ ਪ੍ਰੋਡਿਊਸਰ ਦੇ ਜਾਂ ਡਾਇਰੈਕਟਰ ਦੇ ਮਨ ਵਿੱਚ ਇਹ ਇੱਕ ਡਾਊਟ ਪੈਦਾ ਕਰ ਦਿੰਦੇ ਹੋ ਕਿ ਕੱਲ ਨੂੰ ਮੇਰਾ ਕੀਤਾ ਹੋਇਆ ਇੱਕ ਵਧੀਆ ਪ੍ਰੋਜੈਕਟ ਮੇਰੀ ਮੌਤ ਦਾ ਕਾਰਨ ਵੀ ਬਣ ਸਕਦਾ, ਮੇਰੇ ਨਾਲ ਇਹ ਕੁਝ ਵੀ ਹੋ ਸਕਦਾ, ਤਾਂ ਫਿਰ ਇੰਡਸਟਰੀ ਜਿਹੜੀ ਹੈ ਨਾ, ਜਿਹੜੀ ਇੱਦਾਂ ਨੂੰ ਜਾ ਰਹੀ ਸੀ, ਉਹ ਦੁਬਾਰਾ ਡਿੱਗ ਜੇਗੀ ਔਰ ਫਿਰ ਕੋਈ ਹਿੰਮਤ ਨਹੀਂ ਕਰੂਗਾ, ਕੋਈ ਦੁਬਾਰਾ Pinky Dhaliwal ਨਹੀਂ ਪੈਦਾ ਹੋਣਾ ਕਿ ਜਿਹੜਾ ਇੰਡਸਟਰੀ ਨੂੰ ਮੁੜ ਕੇ ਚੁੱਕ ਸਕੇ।
ਹੂੰ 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 ਤੁਸੀਂ ਦੇਖ ਲਓ ਕਿੰਨੇ ਕਲਾਕਾਰ ਨੇ ਸਾਡੇ ਏਰੀਏ ਦਾ, ਬਾਈ ਸੰਦੀਪ ਅਖਤਰ, ਗੁੱਡੂ ਗਿੱਲ ਹੋਣੀ, ਮਨਿੰਦਰ ਮੰਗੇ ਹੋਣੀ, ਬਹੁਤ ਸਾਰੇ ਕਲਾਕਾਰ ਨੇ ਜਿਹੜੇ Pinky Dhaliwal ਹੁਣੇ ਲੱਭ ਕੇ ਲਿਆਏ।
ਹੂੰ ਹੂੰ
ਕਿਉਂਕਿ ਜੇ ਆਪਾਂ ਜਿਸ ਕਲਾਕਾਰ ਦਾ ਰੌਲਾ ਵੀ ਪਿਆ ਤਾਂ ਉਹ ਪਿੰਕੀ ਹੁਣਾਂ ਦੀ ਹੀ ਖੋਜ ਸੀ ਕਿ ਉਹਦੇ ਤੇ ਪੈਸਾ ਲਾਉਣਾ ਨਹੀਂ।
ਹੂੰ
ਤੁਸੀਂ ਇੱਕ ਗੱਲ ਦੇਖੋ, ਜੇ ਆਪਾਂ ਕਹਿੰਦੇ ਵੀ ਉਹਨਾਂ ਨੇ ਕਮਾਏ ਤਾਂ ਲਾਉਣ ਲਈ ਵੀ ਤਾਂ ਜਿਗਰਾ ਚਾਹੀਦਾ ਬਹੁਤ।
ਹੂੰ ਅੱਜ ਕੱਲ ਬੰਦਾ ਆਪਣਾ ਜੇ ਬੱਚਾ ਠੀਕ ਨਾ ਹੋਵੇ ਨਾ ਉਹਦੇ ਚਾਲ ਚੱਲਣ ਦਾ, ਬੰਦਾ ਉੱਤੇ 10-12 ਹਜ਼ਾਰ ਲਾਉਂਦੇ ਵੀ ਬੰਦੇ ਦਾ ਹੱਥ ਦੁਖਦਾ ਹੈ। ਕਿਸੇ ਦੇ ਬੱਚੇ ਦੇ ਉੱਤੇ ਪੈਸਾ ਲਗਾ ਦੇਣਾ, ਉਹਨੂੰ ਰੋਟੀ ਖਾਣੀ ਸਿਖਾ ਦੇਣੀ, ਔਰ Pinky Dhaliwal ਦੀਆਂ ਉਹ ਗੱਲਾਂ ਜਿਹੜੀਆਂ ਨੇ ਨਾ, ਉਹ ਸੋਚਣ ਲਈ ਮਜਬੂਰ ਕਰਦੀਆਂ ਨੇ, ਜਦੋਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਮੈਂ ਗਲਤੀ ਕੀਤੀ ਕਿ ਮੈਂ ਕਿਸੇ ਦੇ ਬੱਚੇ ਨੂੰ ਰੁਜ਼ਗਾਰ ਵਾਲੇ ਪਾਸੇ ਪਾ ਦਿੱਤਾ।
ਦੂਜੀ ਗੱਲ ਇਹ ਆ, ਚਲੋ ਇਹ ਉਹਨਾਂ ਦਾ ਨਿੱਜੀ ਮਸਲਾ ਵੀ ਉਹ ਥੋੜਾ ਜਿਹਾ ਫਿਜ਼ੀਕਲੀ ਵੀ ਠੀਕ ਨਹੀਂ ਹੁੰਦੇ, ਮਤਲਬ ਉਹਨਾਂ ਦੀ ਇੱਕ ਲੱਤ ਸਹੀ ਕੰਮ ਨਹੀਂ ਕਰਦੀ, ਫਿਰ ਵੀ ਉਹ ਬੰਦਾ 24 ਘੰਟੇ ਦੌੜਦਾ, 24 ਘੰਟੇ ਦਿਮਾਗ ਲੜਾਉਂਦਾ। ਇੰਡਸਟਰੀ ਨੂੰ ਦੇਖੋ, ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਨਾਲ ਘਰ ਨਹੀਂ ਚੱਲਦੇ। ਤੁਸੀਂ ਪੱਤਰਕਾਰੀ ਕਰਦੇ ਹੋ, ਜੇ ਤੁਸੀਂ ਕਹਿ ਦੋ ਮੈਨੂੰ ਸ਼ੌਂਕ ਆ, ਤਾਂ ਰੋਟੀ ਤਾਂ ਤੁਹਾਨੂੰ ਵੀ ਚਾਹੀਦੀ ਹੈ। ਜੇ ਅਸੀਂ ਕੋਈ ਕਲਾਕਾਰ ਸਾਈਨ ਕਰ ਲਿਆ ਜਨੂਨ ਦੇ ਲਈ, ਇਹਦਾ ਮਤਲਬ ਇਹ ਤਾਂ ਹੈ ਨਹੀਂ ਵੀ ਅਸੀਂ ਉੱਤੇ ਲਾਈ ਜਾਈਏ, ਕਮਾਈਏ ਨਾ। ਹੁਣ ਬਹੁਤ ਸਾਰੇ ਲੋਕ ਇੱਥੇ ਇਹ ਵੀ ਸਵਾਲ ਕਰਦੇ ਆ ਵੀ ਕਲਾਕਾਰ ਨੂੰ ਤੁਸੀਂ 3 ਸਾਲ ਲਈ ਕਿਉਂ ਸਾਈਨ ਕਰਦੇ ਹੋ? ਤੁਸੀਂ ਇੱਕ ਗੱਲ ਦੱਸੋ ਵੀ ਪਹਿਲੇ ਸਾਲ ਦੇ ਵਿੱਚ ਤੁਸੀਂ ਰਿਕਵਰੀ ਕਰ ਲਓਗੇ? ਬਹੁਤੀ ਵਾਰੀ ਇਹ ਹੁੰਦਾ ਵੀ ਕਲਾਕਾਰ ਦੇ 2 ਗਾਣੇ ਆਏ, ਉਦੋਂ ਬਾਅਦ ਚੱਲੇ ਹੀ ਨਹੀਂ। ਕਈ ਕਲਾਕਾਰਾਂ ਨੂੰ ਚਲਾਉਣ ਦੇ ਲਈ ਵੀ ਕੋਈ ਚੈਨਲ ਵੀ ਖੋਲਦੇ ਆਪਾਂ, ਇੱਕ ਗੱਲ ਨਹੀਂ ਕਰਦੇ ਵੀ 2-3 ਸਾਲਾਂ 'ਚ ਕੋਈ ਚੀਜ਼ ਗਰੋ ਕਰਦੀ ਆ। ਕੋਈ ਦੁਕਾਨ ਲਾ ਲਓ, ਕੋਈ ਵੀ ਬਿਜ਼ਨਸ ਲਾ ਲਓ, ਇੱਕ ਕਲਾਕਾਰ ਆ, ਉਹਦਾ ਇੱਕ ਗਾਣਾ 15 ਤੋਂ 20 ਲੱਖ ਰੁਪਏ 'ਚ ਪੈਂਦਾ। ਹੁਣ Pinky Dhaliwal ਉਹਨਾਂ ਨੇ ਕਰੋੜ ਕਰੋੜ ਲਾਇਆ, ਤਾਂ 1 ਕਰੋੜ ਰੁਪਈਆ ਇਹ ਤਾਂ ਹੈ ਨਹੀਂ ਵੀ ਤੁਸੀਂ ਆਏ ਹਫਤੇ ਲਾ ਲਓਗੇ, ਤੇ ਇਹ ਵੀ ਕੋਈ ਹੈ ਨਹੀਂ ਵੀ ਤੁਹਾਨੂੰ ਇੱਕ ਪ੍ਰੋਗਰਾਮ ਦਾ 1 ਕਰੋੜ ਮਿਲ ਜੂ।
ਜੇ ਸੰਦੀਪ ਕਿਸਾਨ ਫਸਲ ਵੀ ਲਗਾਉਂਦਾ ਤੇ ਇਹ ਨਹੀਂ ਕਿ ਉਹਨੇ ਅੱਜ ਬੀਜ ਸੁੱਟਿਆ, ਕੱਲ ਪਾਣੀ ਦਿੱਤਾ ਤੇ ਪਰਸੋਂ ਉਹ ਫਸਲ ਵੱਢ ਲੇਗਾ। 6-7 ਮਹੀਨੇ ਇੰਤਜ਼ਾਰ ਉਹ ਵੀ ਕਰਦਾ। ਜੇ ਅਸੀਂ ਕੋਈ ਰੁੱਖ ਵੀ ਲਗਾਉਂਦੇ, ਅਸੀਂ ਵੀ ਵੇਟ ਕਰਦੇ ਹਾਂ ਕਿ ਕਦੋਂ ਤੱਕ ਉਹ ਵੱਡਾ ਹੋਏਗਾ, ਕਦੋਂ ਸਾਨੂੰ ਫਲ ਦੇਗਾ। ਐਵੇਂ ਹੀ ਹੈ ਜਦੋਂ ਕਿਸੇ ਤੇ ਇਨਵੈਸਟਮੈਂਟ ਹੁੰਦੀ ਹੈ, ਜਿਹੜਾ ਇਨਵੈਸਟਮੈਂਟ ਕਰ ਰਿਹਾ ਹੈ ਉਹ ਵੇਟ ਕਰਦਾ ਹੈ ਆਪਣੀ ਰਿਕਵਰੀ ਦੀ। ਇਹ ਸਾਡੀ ਨੇਚਰ ਹੈ, ਹਿਊਮਨ ਨੇਚਰ ਹੈ। ਕਈ ਵਾਰੀ ਅਸੀਂ ਕੀ ਹੁੰਦਾ ਕਿ ਸ਼ਾਮਲਾਟ ਦੇ ਵਿੱਚ ਐਂ ਦਰਖਤ ਲਾ ਕੇ ਛੱਡ ਦਿੰਦੇ, ਉਹਨਾਂ ਦਾ ਕੋਈ ਵੈਲੀ ਵਾਰਸ ਨਹੀਂ ਹੁੰਦਾ, ਉਹ ਗੱਲ ਅਲੱਗ ਹੈ। ਪਰ ਜਦੋਂ ਇੱਕ ਇੰਡਸਟਰੀ ਦੇ ਵਿੱਚ ਇੱਕ ਬੰਦੇ ਤੇ ਪੈਸਾ ਲਗਾਇਆ ਜਾ ਰਿਹਾ, ਜਿਹੜਾ ਪੈਸਾ ਲਗਾ ਰਿਹਾ ਉਹਦਾ ਜਿਗਰਾ ਹੈ, ਪਰ ਉਹਨੂੰ ਰਿਕਵਰੀ ਵੀ ਤਾਂ ਉਨੀ ਚਾਹੀਦੀ ਹੈ ਨਾ। ਉਹ ਡਿਮਾਂਡ ਵੀ ਤਾਂ ਉਨੀ ਕਰੇਗਾ, ਕਿਉਂਕਿ ਇਹ ਕਿਹਾ ਜਾ ਰਿਹਾ ਹੈ, ਨਵੇਂ ਆਰਟਿਸਟ ਕਹਿੰਦੇ ਨੇ ਜੀ ਸਾਨੂੰ ਮੌਕਾ ਦਿਓ, ਜੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਇੱਦਾਂ ਕਰਨਾ ਚਾਹੁੰਦੇ ਹਾਂ। ਪਰ ਜੇ ਇੰਡਸਟਰੀ ਨਹੀਂ ਬਚੀ, ਪ੍ਰੋਡਿਊਸਰ ਹੀ ਨਹੀਂ ਬਚੇ, ਨਵੇਂ ਆਰਟਿਸਟ ਨੂੰ ਕੌਣ ਮੌਕਾ ਦੇਗਾ? ਇਹਦਾ ਮਤਲਬ ਇਹ ਕਿ ਤੁਸੀਂ ਪ੍ਰੋਡਿਊਸਰ ਦੇ ਜਾਂ ਡਾਇਰੈਕਟਰ ਦੇ ਮਨ ਦੇ ਵਿੱਚ ਇਹ ਡਰ ਨਾ ਪੈਦਾ ਕਰੋ ਕਿ ਭਾਈ ਜੇ ਤੂੰ ਚੰਗਾ ਕੰਮ ਕੀਤਾ ਜਾਂ ਜੇ ਤੂੰ ਐਂ ਕੀਤਾ ਤੈਨੂੰ ਖੁੱਡੇ ਲਾਈਨ ਲਾ ਦਾਂਗੇ। ਇਹ ਗੱਲ ਜਦੋਂ ਡਾਇਰੈਕਟਰ ਦੇ ਜਾਂ ਪ੍ਰੋਡਿਊਸਰ ਦੇ ਮਨ ਵਿੱਚ ਬਹਿ ਗਈ ਤਾਂ ਇੰਡਸਟਰੀ ਨੂੰ ਨਵੇਂ ਆਰਟਿਸਟ ਮਿਲਣੇ ਬੰਦ ਹੋ ਜਾਣੇ ਨੇ।
ਤੁਸੀਂ ਇਹ ਦੇਖੋ ਵੀ ਇੱਕ ਕਲਾਕਾਰ ਦੇ ਕਿੱਡੇ ਨਖਰੇ ਹੋ ਜਾਂਦੇ ਆ। ਉਹੀ ਪ੍ਰੋਡਿਊਸਰ ਜਿਹੜਾ ਉਹਨੂੰ ਚੱਕ ਕੇ ਲਿਆਉਂਦਾ, ਜਦੋਂ ਬੱਸ ਤੇ ਆਉਂਦਾ, ਉਹਦਾ ਝੋਲਾ ਆਪ ਚੱਕਦਾ। ਤੁਸੀਂ ਕਿੰਨੇ ਪ੍ਰੋਡਿਊਸਰ ਮੈਂ ਦਿਖਾ ਦਿੰਨਾ, ਇੱਕ ਵੱਡੀ ਬੀਬੀ ਹੁਣ ਮਸ਼ਹੂਰ ਹੋਈ ਹੈ, ਉਹਦਾ ਪ੍ਰੋਡਿਊਸਰ ਵੀ ਉਹਦਾ ਝੋਲਾ ਚੱਕੀ ਬੈਠਾ ਹੁੰਦਾ, ਬੈਗ ਚੱਕੀ ਬੈਠਾ ਹੁੰਦਾ, ਜਾਣੀ ਪ੍ਰੋਡਿਊਸਰ ਦਾ ਰੋਲ ਤਾਂ ਉਹਨੂੰ ਸਾਂਭਣ ਤੇ ਹੀ ਲੱਗ ਜਾਂਦਾ। ਜੇ ਤੁਸੀਂ ਕਹਿ ਦੋ ਨਾ ਵੀ ਤੁਸੀਂ ਉਹਦੀ ਰਿਕਵਰੀ ਦੇ ਪੈਸੇ ਪੂਰੇ ਕਰਤੇ, ਤਾਂ ਨਾਲ ਸਾਏ ਵਾਂਗੂ ਪ੍ਰੋਡਿਊਸਰ ਚੱਲਦਾ। ਕਿਸੇ ਵੀ ਕੁੜੀ ਨੂੰ ਸਾਂਭਣਾ, ਕਿਸੇ ਵੀ ਬੱਚੇ ਨੂੰ, ਕਿਸੇ ਦੇ ਧੀ ਪੁੱਤ ਨੂੰ ਅੱਜ ਦੇ ਟਾਈਮ ਦੇ ਵਿੱਚ ਇੱਲਾਂ ਬਹੁਤ ਫਿਰਦੀਆਂ ਨੇ ਮਾਸ ਨੋਚਣ ਵਾਲੀਆਂ, ਉਹਨਾਂ ਤੋਂ ਬਚਾ ਕੇ ਰੱਖਣਾ, ਆਰਟਿਸਟ ਨੂੰ ਵੱਡਾ ਕਰਨਾ। ਜੇ ਅੱਜ ਅਸੀਂ ਦਲਜੀਤ ਦੀ ਗੱਲ ਕਰੀਏ ਤਾਂ ਦਲਜੀਤ ਹੁਣੀ ਵੱਡੇ ਹੋਏ ਨੇ ਤਾਂ ਉਹ ਕਿਸੇ ਗੱਲ ਨਾਲ ਹੀ ਵੱਡੇ ਹੋਏ ਨੇ ਨਾ। ਉਹਨਾਂ ਨੂੰ ਚੰਗੀ ਟੀਮ ਮਿਲੀ, ਚੰਗੀ ਪ੍ਰੋਪਰ ਉਹਨਾਂ ਨੂੰ ਕੰਗ ਹੋਣੀ ਸਾਰਾ ਕੁਝ ਮੈਨੇਜ ਕਰਦੇ ਨੇ, ਸੋਨਾਲੀ ਹੋਣੀ ਉਹਨਾਂ ਨੂੰ ਮੈਨੇਜ ਕਰਦੇ ਨੇ, ਫੇਰ ਹੀ ਆ। ਤੁਸੀਂ ਇਕੱਲਾ ਬੰਦਾ ਦੇਖ ਲਓ, ਮੈਂ ਪੰਜਾਬ ਦੇ ਕਿੰਨੇ ਆਰਟਿਸਟ ਗਿਣਾ ਸਕਦਾ ਤੁਹਾਨੂੰ। ਆ ਇੰਦਰਜੀਤ ਨਿੱਕੂ ਹੋਣਾ ਤੋਂ ਲੈ ਕੇ ਰਵਿੰਦਰ ਗਰੇਵਾਲ, ਕਿੰਨੇ ਆਰਟਿਸਟ ਨੇ ਜਿਨ੍ਹਾਂ ਦੀ ਜਦੋਂ ਇੱਕ ਟਾਈਮ ਆਇਆ ਤਾਂ ਬਿਲਕੁਲ ਪੀਕ ਤੇ ਸੀ, ਤਾਂ ਪਿੱਛੇ ਰਹਿ ਕੇ ਕੋਈ ਨਾ ਕੋਈ ਤਾਂ ਬੰਦਾ ਵਿੱਚੋਂ ਖਿਸਕਿਆ ਨਾ। ਕੋਈ ਗੀਤਕਾਰ ਉਸ ਤਰ੍ਹਾਂ ਦਾ ਨਹੀਂ ਮਿਲਿਆ, ਕੋਈ ਮਿਊਜ਼ਿਕ ਉਸ ਤਰ੍ਹਾਂ ਦਾ ਨਹੀਂ ਮਿਲਿਆ, ਨਹੀਂ ਤਾਂ ਗਾਉਣਾ ਥੋੜੀ ਭੁੱਲ ਗਏ ਇਹਨਾਂ ਨੂੰ।
ਇਸ ਇੰਡਸਟਰੀ ਦੇ ਵਿੱਚ ਸੰਦੀਪ, ਮਤਲਬ ਆਖਰੀ ਉਹਦੇ ਤੇ ਲੈ ਕੇ ਜਾ ਰਹੀ ਹਾਂ ਪੜਾਅ ਤੇ ਗੱਲ, ਇਸ ਇੰਡਸਟਰੀ ਦੇ ਵਿੱਚ ਜੇ ਪਿੰਕੀ ਧਾਲੀਵਾਲ ਵਰਗੇ ਬੰਦਿਆਂ ਨੂੰ ਇਸ ਤਰੀਕੇ ਨਾਲ ਮੈਂਟਲੀ ਹਰਾਸ ਕੀਤਾ ਜਾਏਗਾ ਤਾਂ ਇੰਡਸਟਰੀ ਦਾ ਫਿਊਚਰ ਕੀ ਰਹਿ ਜਾਏਗਾ ਫਿਰ?
ਫਿਊਚਰ ਤੁਸੀਂ ਇਹ ਦੇਖੋ ਨਾ ਵੀ ਉਹ ਲੋਕਾਂ ਨੂੰ ਹਰਾਸ ਹੀ ਕਿਉਂ ਕੀਤਾ ਜਾ ਰਿਹਾ। ਪਹਿਲਾ ਤਾਂ ਸਵਾਲ ਹੀ ਇਹ ਹੈ ਵੀ ਪਿੰਕੀ ਧਾਲੀਵਾਲ ਹੀ ਨਿਸ਼ਾਨੇ ਤੇ ਕਿਉਂ? ਕਿਉਂਕਿ ਉਹਦੀ ਫਿਲਮ ਪੈਸੇ ਪੂਰੇ ਕਰ ਗਈ, ਉਹਦਾ ਕੋਈ ਪ੍ਰੋਜੈਕਟ ਫੇਲ ਨਹੀਂ ਹੋਇਆ, ਉਹ ਕਾਮਯਾਬ ਪ੍ਰੋਡਿਊਸਰਾਂ ਦੀ ਲਿਸਟ ਦੇ ਵਿੱਚ। ਫਲੌਪ ਬੰਦੇ ਨੂੰ ਕੋਈ ਨਹੀਂ ਪੁੱਛਦਾ। ਉਹ ਕਹਿੰਦਾ ਨਹੀਂ ਹੈਗਾ, ਕਹਿੰਦਾ ਵੀ ਫੇਲ ਬੰਦੇ ਨੂੰ ਮਖੌਲ ਮਾਰ ਜਾਂਦੇ ਆ ਤੇ ਕਾਮਯਾਬ ਨੂੰ ਪਿਸਤੌਲ ਮਾਰ ਜਾਂਦੇ ਆ। ਇਹ ਗੱਲ ਇੱਥੇ ਵੀ ਲਾਗੂ ਹੁੰਦੀ ਹੈ। ਜਿਹੜਾ ਬੰਦਾ ਆਪਣੇ ਕਰਮਾਂ ਦੀ ਰੋਟੀ ਖਾ ਰਿਹਾ, ਜਿਹੜਾ ਬੰਦਾ ਮਿਹਨਤ ਦੀ ਖੱਟੀ ਖਾ ਰਿਹਾ, ਉਹੀ ਸਭ ਨੂੰ ਚੁੱਭਦਾ, ਕਿਉਂਕਿ ਦੋ ਨੰਬਰਾਂ ਦਾ ਜੁਗਾੜ ਕਰਕੇ ਰੱਖਦਾ। ਜੇ ਪਿੰਕੀ ਧਾਲੀਵਾਲ ਦੇ ਗੈਂਗਸਟਰਾਂ ਨਾਲ ਲਿੰਕ ਹੁੰਦੇ ਤਾਂ ਉਹਨੂੰ ਖਬਰ ਹੋ ਜਾਣੀ ਸੀ ਵੀ ਗੋਲੀ ਮੇਰੇ ਤੇ ਚੱਲਣ ਵਾਲੀ ਹੈ, ਤਾਂ ਹੋ ਸਕਦਾ ਉਹਨਾਂ ਨੂੰ ਦੇ ਕੇ ਰੁਪਈਏ ਨਿਬੇੜਦਾ ਕੰਮ। ਜੇ ਬੰਦੇ ਨੂੰ ਆਪਾਂ ਨੂੰ ਪਤਾ, ਬਹੁਤ ਬੰਦੇ ਇਹ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੱਲ ਨੂੰ ਕੀ ਹੋਣ ਵਾਲਾ। ਇੱਕ ਬੰਦੇ ਨੂੰ ਅਸੀਂ ਡਰਾ ਇਸ ਲਈ ਰਹੇ ਹਾਂ ਤਾਂ ਕਿ ਉਹ ਇੰਡਸਟਰੀ ਛੱਡ ਦੇ, ਕਿਉਂਕਿ ਅੱਜ ਤੋਂ ਪਹਿਲਾਂ ਜਿੰਨੀਆਂ ਫਿਲਮਾਂ ਬੀਬੀ ਰਜਨੀ ਤੋਂ ਬਾਅਦ ਆਈਆਂ ਨੇ, ਆਪਾਂ ਕਿਸੇ ਨੂੰ ਕੰਪੈਰੀਜ਼ਨ ਨਹੀਂ ਕਰਦੇ, ਪਰ ਉਹ ਬਜਟ ਉਹਨਾਂ ਦੇ ਪੂਰੇ ਵੀ ਨਹੀਂ ਹੋਏ। ਪਰ ਇੱਕੋ ਹੀ ਫਿਲਮ ਆ ਜਿਹਦੇ ਵਿੱਚ ਕੋਈ ਵੱਡੇ ਆਰਟਿਸਟ ਵੀ ਨਹੀਂ ਸੀ, ਨਾਰਮਲ ਜਿਹੜੇ ਕੋਈ ਇਹ ਤਾਂ ਐ ਨਹੀਂ ਨਾ ਵੀ ਹਾਲੀਵੁੱਡ ਦੇ ਬੰਦੇ ਲਿਆ ਕੇ ਵਾਲਦੇ ਜਾਂ ਕੋਈ ਹਾਲੀਵੁੱਡ ਦਾ ਡਾਇਰੈਕਟਰ ਲਿਆਂਦਾ, ਪੰਜਾਬ ਦੇ ਹੀ ਬੰਦੇ, ਉਹਨਾਂ ਨੂੰ ਕੰਮ ਲੈਣਾ ਆਉਂਦਾ। ਬੇਸਿਕਲੀ ਪਿੰਕੀ ਧਾਲੀਵਾਲ ਨੂੰ ਕੰਮ ਲੈਣਾ ਆਉਂਦਾ ਵੀ ਕੰਮ ਕਿਵੇਂ ਕਰਾਉਣਾ। ਜੇ ਉਹ ਇੱਕ ਗਾਇਕਾ ਨੂੰ ਲੈ ਕੇ ਆਇਆ ਤਾਂ ਗਾਇਕਾ ਦੀ ਛਵੀ ਇਹੋ ਜਿਹੀ ਬਣਾਤੀ ਵੀ ਉਹਦੇ ਮੁਕਾਬਲੇ ਪੰਜਾਬ 'ਚ ਕੋਈ ਗਾਇਕਾ ਹੀ ਨਹੀਂ ਮਿਲੀ ਮੁੜ ਕੇ। ਤੁਸੀਂ ਕਿੰਨੀਆਂ ਫੀਮੇਲ ਨੇ, ਮੈਂ ਇੱਕ ਦਾ ਨਾਮ ਲੈ ਦੂੰਗਾ ਫੇਰ ਵਿਵਾਦ ਹੋ ਜਾਣਾ, ਕਿੰਨੀਆਂ ਫੀਮੇਲ ਨੇ ਜਿਨ੍ਹਾਂ ਤੇ ਕੋਈ ਪੈਸਾ ਹੀ ਨਹੀਂ ਲੱਗਦਾ, ਉਹਨਾਂ ਦੇ ਗਾਣੇ ਕਿਉਂ ਨਹੀਂ ਚੱਲ ਰਹੇ? ਪੰਜਾਬ ਦੇ ਵਿੱਚ ਕਿੰਨੀਆਂ ਫੀਮੇਲ ਨੇ, ਤੁਸੀਂ ਕਿਸੇ ਫੀਮੇਲ ਦਾ, ਸਿਮਰਨ ਕੌਰ ਧਾਂਦਲੀ ਇੰਡੀਪੈਂਡੈਂਟ ਗਾਉਂਦੀ ਆ ਕੁੜੀ, ਇਹਦਾ ਗਾਣਾ ਚੱਲਿਆ ਹੁਣ ਪੁੱਤ ਜੱਟ ਦਾ, ਉਦੋਂ ਪਹਿਲਾਂ ਕਿਸੇ ਕੁੜੀ ਦਾ ਗਾਣਾ ਚੱਲਿਆ ਦਿਖਾ ਦਿਓ। ਗਾਣੇ ਕਿਉਂ ਨਹੀਂ ਚੱਲ ਰਹੇ? ਗਾਣਿਆਂ ਨੂੰ ਬਜਟ ਹੀ ਨਹੀਂ ਮਿਲ ਰਿਹਾ, ਟ੍ਰੀਟਮੈਂਟ ਹੀ ਨਹੀਂ ਮਿਲ ਰਿਹਾ। ਹੁਣ ਜੇ ਪਿੰਕੀ ਧਾਲੀਵਾਲ ਹੁਣੀ ਆਪਣੇ ਗਾਣਿਆਂ ਤੇ ਜਾਨੀ ਤੋਂ ਗਾਣਾ ਲੈਂਦੇ ਨੇ, ਬੀ ਪ੍ਰਾਕ ਤੋਂ ਮਿਊਜ਼ਿਕ ਕਰਾਉਂਦੇ ਨੇ, ਅਰਵਿੰਦਰ ਖਹਿਰਾ ਵੀਡੀਓ ਬਣਾ ਰਿਹਾ, ਤਾਂ ਤੁਸੀਂ ਗਾਣੇ ਦਾ ਬਜਟ ਦੇਖ ਲਓ। ਉਹਦਾ ਵੀਡੀਓ ਕੋਈ ਸੰਦੀਪ ਥੋੜੀ ਬਣਾ ਰਿਹਾ ਵੀ 15,000 ਚ ਬਣਾ ਦੂਗਾ। ਜੇ ਉਹ ਬਣਾ ਰਹੇ ਨੇ, ਬੰਬੇ ਸ਼ੂਟ ਕਰ ਰਹੇ ਨੇ, ਕੈਨੇਡਾ ਸ਼ੂਟ ਕਰ ਰਹੇ ਨੇ, it means ਵੀ ਉਹ ਬੰਦੇ ਦਾ ਇੱਕ ਜਨੂਨ ਆ। ਜਦੋਂ ਤੁਸੀਂ ਕਿਸੇ ਦੇ ਜਨੂਨ ਨੂੰ ਸੱਟ ਮਾਰਦੇ ਹੋ ਨਾ, ਬੰਦਾ ਹਟ ਜਾਂਦਾ। ਤੁਸੀਂ ਹੁਣ ਇੱਕ ਜਨੂਨੀ ਪੱਤਰਕਾਰ ਹੋ, ਤੁਹਾਨੂੰ ਕੋਈ ਪਰਸਨਲੀ ਅਟੈਕ ਕਰੂਗਾ, ਤੁਸੀਂ ਪੱਤਰਕਾਰੀ ਛੱਡ ਦੋਗੇ?
ਪੈਸਾ ਅਲੱਗ ਤੇ ਹੁੰਦਾ, ਜਨੂਨ ਅਲੱਗ ਤੇ ਹੁੰਦਾ। ਜਦੋਂ ਕੋਈ ਤੁਹਾਡੇ ਜਨੂਨ ਨੂੰ ਸੱਟ ਮਾਰੂਗਾ, ਤੁਸੀਂ ਛੱਡੋਗੇ ਮੈਦਾਨ।
ਪੈਸੇ ਦਾ ਘਾਟਾ ਲੋਕੀ ਸਹਿ ਜਾਂਦੇ, Pinky Dhaliwal ਵੀ ਸਹਿ ਗਏ। 30-32 ਸਾਲ ਕੋਈ ਬਹੁਤ ਉਹ ਕਹਿ ਲਓ ਕਿ ਛੋਟਾ ਟਾਈਮ ਨਹੀਂ ਹੁੰਦਾ, ਅੱਧੀ ਜ਼ਿੰਦਗੀ ਬੰਦੇ ਦੀ। ਔਰ ਅੱਧੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਉਸ ਬੰਦੇ ਨੇ ਕਿੰਨੇ ਕੁ ਘਾਟੇ ਖਾਦੇ ਹੋਣੇ। ਪੈਸੇ ਦਾ ਘਾਟਾ ਉਹ ਫਿਰ ਵੀ ਸਹਿ ਗਿਆ, ਪਰ ਜੋ ਹੁਣ ਵਿਵਾਦ ਹੋ ਰਹੇ ਨੇ, ਜਿਸ ਤਰੀਕੇ ਨਾਲ ਹੁਣ ਹੈਰਾਸ ਹੋ ਰਹੇ ਹੋ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਹੁਣ ਉਹਨਾਂ ਦੇ ਆਤਮ ਵਿਸ਼ਵਾਸ ਦੇ ਉੱਤੇ ਸੱਟ ਮਾਰੀ ਜਾ ਰਹੀ ਹੈ, ਉਹ ਸਹਿਣ ਕਰਨਾ ਬਹੁਤ ਔਖਾ। ਔਰ ਜੇ ਇਸ ਇੰਡਸਟਰੀ ਦੇ ਕੋਲੋਂ ਇੱਕ Pinky Dhaliwal ਨਹੀਂ ਸਾਂਭਿਆ ਜਾ ਰਿਹਾ, ਤਾਂ ਇੰਡਸਟਰੀ ਇਹ ਕੰਨ ਖੋਲ ਕੇ ਸੁਣ ਲੇ ਕਿ ਕੋਈ ਫਿਰ Pinky Dhaliwal ਵਰਗਾ ਪ੍ਰੋਡਿਊਸਰ ਬਣਨ ਦੀ ਜੁਰਤ ਨਹੀਂ ਰੱਖੂਗਾ। ਜੇ
ਕਿਉਂਕਿ ਇਹ ਤਾਂ ਦਸਤੂਰ ਆ ਨਾ, ਲੋਕ ਹੱਸਦੇ ਨੇ ਜਦੋਂ ਇੱਕ ਚੰਗੇ ਪ੍ਰੋਡਿਊਸਰ ਦੇ ਆਪਾਂ ਕਹਿੰਦੇ ਨੇ ਯਾਰ ਚੰਗਾ ਹੋਇਆ ਹਟ ਗਿਆ ਰਾਹ ਚੋਂ। ਕਈ ਬੰਦੇ ਰਾਹ ਦਾ ਰੋੜਾ ਲੱਗਦੇ ਆ ਲੋਕਾਂ ਨੂੰ। ਕਈ ਬੰਦੇ ਇਹ ਲੱਗਦਾ ਕਿ ਯਾਰ ਇਹ ਸਾਡੇ ਰਾਹ 'ਚ ਨੇ ਤਾਂ ਸਾਡਾ ਕੰਮ ਹੀ ਨਹੀਂ ਚੱਲੂਗਾ। ਹੁਣ ਜਿੱਥੇ ਪਿੰਕੀ ਹੁਣੀ ਕੰਮ ਕਰਕੇ ਪਹੁੰਚ ਗਏ, ਕੀ ਲੱਗਦਾ ਜਿਹੜੀ ਬੀਬੀ ਅੱਜ ਛੱਡ ਕੇ ਗਈ ਹੈ ਉਸ ਲੈਵਲ ਦੇ ਵੀਡੀਓ ਕਰ ਲੂਗੀ? ਜਦੋਂ ਅਸੀਂ ਕਿਸੇ ਨੂੰ ਛੱਡ ਕੇ ਜਾਂਦੇ ਆ ਨਾ, ਉਹ ਕਹਿੰਦਾ ਤਾਂ ਹੈ ਵੀ ਛੱਡਣ ਵਾਲੇ ਨੂੰ ਵੀ ਬਾਅਦ ਚੋਂ ਯਾਦ ਆਉਣਾ ਚਾਹੀਦਾ ਵੀ ਮੈਂ ਕਿਹਨੂੰ ਛੱਡਿਆ। ਉਹ ਕਹਿੰਦਾ ਨਹੀਂ ਹੈਗਾ ਮੈਨੂੰ ਛੱਡ ਕੇ ਮੇਰੇ ਵਰਗਾ ਲੱਭਦੀ ਫਿਰਦੀ ਹੈ, ਉਹ ਲੱਭਣੇ ਬਹੁਤ ਔਖੇ ਆ। ਜਦੋਂ ਕਿਸੇ ਨੂੰ ਆਪਦੇ ਨੂੰ ਅਸੀਂ ਛੱਡਦੇ ਆ। ਦੂਜੀ ਗੱਲ ਮੈਂ ਤੁਹਾਨੂੰ ਜਿਹੜੀ ਦੁਬਾਰਾ ਗੱਲ ਦੱਸਦਾ, ਧਰਮਪ੍ਰੀਤ ਦੀ ਆਪਾਂ ਗੱਲ ਕਰ ਲਈਏ। ਧਰਮਪ੍ਰੀਤ ਬਾਈ ਦਾ ਇੱਕ ਸਮਾਂ ਪੀਕ ਤੇ ਸੀ, ਫੇਰ ਇਹੀ Pinky Dhaliwal ਹੁਣਾਂ ਨੇ ਆਪਣੀ ਅਮਰ ਆਡੀਓ ਦੇ ਵਿੱਚ, ਮੈਡ ਫॉर ਮਿਊਜ਼ਿਕ ਦੇ ਵਿੱਚ ਉਹਨਾਂ ਦੀ ਇਮੋਸ਼ਨ ਆਫ ਹਾਰਟ ਐਲਬਮ ਕਰਦੇ ਨੇ, ਜਿਹਦੇ ਸਾਰੇ ਦੇ ਸਾਰੇ ਗਾਣੇ ਸੈਡ ਹੁੰਦੇ ਨੇ। ਕਿੱਡਾ ਵੱਡਾ ਸੱਟਾ ਹੁੰਦਾ ਇੱਕ ਕਲਾਕਾਰ ਦੀ ਐਲਬਮ ਦੇ ਸਾਰੇ ਗਾਣੇ ਸੈਡ, ਇੱਕ ਵੀ ਗਾਣਾ ਬੀਟ ਨਹੀਂ, ਤੇ ਉਹਨਾਂ ਗਾਣਿਆਂ ਦੇ ਵੀਡੀਓ ਫਿਲਮਾਂਕਣ ਵੀ ਹੋ ਰਹੇ ਆ। ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਉਹ ਬੰਦਾ ਦਿਲੋਂ ਜੁੜ ਜਾਂਦਾ। ਪੰਜਾਬ ਦੇ ਕਈ ਕਲਾਕਾਰਾਂ ਦੇ ਉਹ ਪਰਿਵਾਰਕ ਮਾਲੀ ਮਦਦ ਵੀ ਕਰਦਾ ਆਫ the camera. ਉਹਦੇ ਪਿੰਡ ਦਸੌਂਧਾ ਸਿੰਘ ਵਾਲਾ ਉਹਨਾਂ ਦਾ ਪਿੰਡ ਆ ਜੋ ਮੈਨੂੰ ਪਤਾ ਲੱਗਿਆ, ਉੱਥੇ ਵੀ ਉਹ ਦਾਨ ਪੁੰਨ ਚੰਗਾ ਕਰਦੇ ਆ। ਕਿਉਂਕਿ ਜਿਹੜਾ ਬੰਦਾ, ਜਿਵੇਂ ਆਪਾਂ ਤੁਸੀਂ ਗੱਲ ਕਰੀਏ ਨਾ 30-32 ਸਾਲ ਦੀ, ਉਹ ਦੁਆਵਾਂ ਨਾਲ ਹੀ ਜਿਉ ਸਕਦਾ। ਕਿਉਂਕਿ ਕੋਈ ਵੀ ਆਪਾਂ ਦੁਕਾਨ ਖੋਲਦੇ ਆ ਨਾ, ਉਹਦਾ ਬੰਦਾ ਜੇ ਉਹ ਮਾੜਾ ਕੰਮ ਕਰੂਗਾ, ਤੁਸੀਂ ਦੇਖਿਓ ਇੱਕ ਸਾਲ ਦੇ ਵਿੱਚ ਹੀ ਉਹਦਾ ਘਰ ਮੁੱਦਾ ਵੱਜ ਜੂ ਜੇ ਉਹ 2 ਨੰਬਰ ਦਾ ਕਮਾਊ। ਇਹ ਕਦੇ ਵੀ ਹੁੰਦਾ, ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਨਾ ਲੱਗੇ, ਪਰ ਤੁਸੀਂ ਪ੍ਰੈਕਟੀਕਲ ਵੇਖਿਓ। ਜੇ ਤੁਸੀਂ ਕਿਸੇ ਬੰਦੇ ਨੂੰ ਜਾਣਦੇ ਹੋ ਜਿਹੜਾ ਬੰਦਾ ਬਹੁਤ ਵੱਡਾ ਬਿਜ਼ਨਸਮੈਨ ਆ ਤੇ ਤੁਹਾਨੂੰ ਪਤਾ ਹੈ ਵੀ ਉਹ 2 ਨੰਬਰ ਦਾ ਕੰਮ ਕਰਦਾ, ਜਾਂ ਤਾਂ ਉਹਦੀ ਘਰ ਵਾਲੀ ਬਿਮਾਰ ਹੋਊ, ਜਾਂ ਉਹਦੇ ਜਵਾਕ ਮੈਂਟਲੀ ਡਿਸੇਬਲ ਹੋਣਗੇ, ਜਾਂ ਕੁਝ ਵੀ ਹੋਊ, ਪਰ ਇੱਕ ਬੰਦਾ ਜਿਹੜਾ ਸਟਿਲ ਚੱਲ ਰਿਹਾ, ਹੁਣ ਵੀ ਸਾਹ ਲੈ ਰਿਹਾ ਜ਼ਿੰਦਗੀ ਦੇ ਵਿੱਚ, ਫਿਲਮਾਂ ਪ੍ਰੋਡਿਊਸ ਕਰ ਰਿਹਾ, ਤੁਸੀਂ ਇਹ ਦੇਖੋ ਵੀ ਉਹਨੇ ਆਪਣੇ ਬੇਟੇ ਨੂੰ ਮਿਊਜ਼ਿਕ ਇੰਡਸਟਰੀ ਦੇ ਵਿੱਚ ਲੈ ਕੇ ਆਇਆ ਫਿਲਮਾਂ ਦੇ ਵਿੱਚ। ਉਹ ਫਿਲਮ ਨੂੰ ਤਾਂ ਐਵੇਂ ਕਹਿ ਸਕਦਾ ਸੀ ਵੀ ਆਪਾਂ ਕੋਈ ਗੋਲੀ ਵਾਲੀ ਫਿਲਮ ਬਣਾ ਲੈਂਦੇ ਆ, ਕੋਈ ਆਸ਼ਕੀ ਵਾਲੀ ਫਿਲਮ ਬਣਾ ਲੈਂਦੇ ਆ। ਉਹਨੇ ਜ਼ਿੰਦਗੀ ਦੀ ਇੱਕ ਕਮਾਈ ਬੀਬੀ ਰਜਨੀ ਵਰਗੀ ਨੇਕ ਫਿਲਮ ਬਣਾਉਣ ਤੇ ਲਾਤੀ। ਇੱਕ ਚੰਗਾ ਮੈਸੇਜ ਆ ਨਾ। ਜੇ ਉਹਨੂੰ ਫਿਲਮ ਡੁੱਬ ਜਾਂਦੀ, ਤੁਹਾਨੂੰ ਕੀ ਲੱਗਦਾ ਇੱਕ ਪ੍ਰੋਡਿਊਸਰ ਹੋਰ ਮਰ ਗਿਆ ਸੀ?
ਪਰ ਉਹਦੀ ਨੇਕ ਕਮਾਈ ਦੀ ਗੱਲ ਜਿੱਥੇ ਆਪਾਂ ਆ ਗਈ, ਉਹਦੀ ਮਿਹਨਤ ਨੂੰ ਹੀ ਫਲ ਮਿਲਿਆ ਕਿ ਅੱਜ ਉਹ ਬੰਦੇ ਦੀ ਇੱਕ ਫਿਲਮ, ਉਹਦਾ ਤੁਸੀਂ ਜਿਗਰਾ ਦੇਖੋ, ਮਿਊਜ਼ਿਕ ਦੇ ਵਿੱਚ ਆਇਆ, ਪੰਜਾਬ ਦੇ ਉਹ ਉਹ ਕਲਾਕਾਰ ਉਹਨਾਂ ਨੇ ਪ੍ਰੋਡਿਊਸ ਕਰੇ, ਉਹ ਉਹ ਕਲਾਕਾਰ ਲੱਭੇ ਜਿਨ੍ਹਾਂ ਤੇ ਕੋਈ ਚਵਾਨੀ ਨਹੀਂ ਲਾਉਂਦਾ ਸੀ, ਤੇ Pinky Dhaliwal ਨੇ ਝੋਲੇ ਨੋਟਾਂ ਦੇ ਢੇਰੀ ਕਰਤੇ ਵੀ ਇਹ ਬੰਦੇ ਨੂੰ ਹਿੱਟ ਕਰਨਾ। ਉਹ ਵੱਖਰੀ ਗੱਲ ਹੈ। ਇਹ ਤੁਸੀਂ ਜਿਹੜੀ ਗੱਲ ਕਰਦੇ ਹੋ ਨਾ ਦਰਿਆ ਦਿਲੀ ਦੀ, ਇਹ ਹੁੰਦੀ ਉਹਦੇ ਨਾਲ ਹੀ ਜਿਹੜਾ ਦਰਿਆ ਦਿਲ ਹੁੰਦਾ, ਜਿਹੜਾ ਚਤਰ ਹੁੰਦਾ ਉਹ ਕਦੇ ਠੱਗੀ ਨਹੀਂ ਖਾਂਦਾ। ਜੇ Pinky Dhaliwal ਹੁਣਾਂ ਨੂੰ ਇਹ ਪਤਾ ਹੁੰਦਾ ਵੀ ਜਿਹੜੀ ਗਾਇਕਾ ਨੇ ਅੱਜ ਮੀਡੀਆ 'ਚ ਮੇਰਾ ਜਲੂਸ ਕੱਢਣਾ, ਤਾਂ ਉਹ ਸਿਆਣੇ ਹੁੰਦੇ ਅੰਦਰ ਖਾਤੀ ਪਾ ਲੈਂਦੇ।
Punjabi Music industry ਜਿਹੜੀ ਹੈ, ਜੇ ਆਰਟਿਸਟ ਚੰਗੇ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਆ ਤਾਂ ਜ਼ਰੂਰਤ ਹੈ ਪ੍ਰੋਡਿਊਸਰਾਂ ਦੀ, ਡਾਇਰੈਕਟਰਾਂ ਦੀ, ਵਧੀਆ ਪ੍ਰੋਡਿਊਸਰ ਹੋਣ, ਵਧੀਆ ਡਾਇਰੈਕਟਰ ਹੋਣ, ਪਰ ਇਸ ਤਰੀਕੇ ਦੇ ਨਾਲ ਮਨ ਦੇ ਵਿੱਚ ਡਰ ਨਾ ਹੋਵੇ ਕਿ ਕੱਲ ਨੂੰ ਪੈਸੇ ਲਾਉਣ ਤੋਂ ਪਹਿਲਾਂ ਵੀ ਪ੍ਰੋਡਿਊਸਰ ਜਾਂ ਡਾਇਰੈਕਟਰ 100 ਵਾਰ ਸੋਚੇ, ਤੇ ਜੇ ਕਿਸੇ ਕੋਲ ਚਾਰ ਪੈਸੇ ਤਾਂ ਉਹ ਕਵੇ ਕਿ ਮੈਂ ਤਾਂ ਆਪਣਾ ਕੋਈ ਬਿਜ਼ਨਸ ਹੀ ਸੈੱਟ ਕਰ ਲੈਣਾ, ਮੈਂ ਇਸ ਇੰਡਸਟਰੀ ਤੋਂ, ਮੈਂ ਇਹਨਾਂ ਲੋਕਾਂ ਤੋਂ ਕੀ ਲੈਣਾ। ਸੰਦੀਪ, ਆਖਰ ਦੇ ਵਿੱਚ ਬਸ ਇੱਕ ਮਤਲਬ ਇੱਕ ਜਿਸ ਤਰੀਕੇ ਨਾਲ ਇਸ ਇੰਡਸਟਰੀ ਦੇ ਵਿੱਚ ਕੰਮ ਹੋ ਰਿਹਾ ਜਾਂ ਜਿਸ ਤਰੀਕੇ ਨਾਲ ਆਰਟਿਸਟ ਇਸ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹੈ, ਕੀ ਲੱਗਦਾ ਜਾਂ ਜੋ ਗੈਂਗਸਟਰਵਾਦ ਹੈ ਜਾਂ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਹੈ, Pinky Dhaliwal ਦੇ ਘਰ ਦੇ ਬਾਹਰ ਗੋਲੀਆਂ ਚੱਲਣ ਦੇ ਕੋਈ ਹੋਰ ਮਾਇਨੇ ਹੋ ਸਕਦੇ ਆ?
ਇੱਕ ਹੋਰ ਵੀ ਗੱਲ ਆ ਮੇਰੇ ਦਿਮਾਗ 'ਚ ਜਿਹੜੀ ਆਈ ਆ ਵੀ ਕਈ ਵਾਰੀ ਇਹ ਹੁੰਦਾ ਵੀ ਜਦੋਂ ਗੋਲੀਆਂ ਚੱਲਦੀਆਂ ਨੇ ਨਾ, ਤਾਂ ਬਹੁਤ ਸਾਰੇ ਗੈਂਗਸਟਰ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਹੋਊਗਾ ਵੀ ਸ਼ਾਇਦ ਪਿੰਕੀ ਕੋਲੇ ਬਹੁਤ ਪੈਸਾ, ਵੀ ਅਸੀਂ ਉਹ ਪੈਸਾ, ਜਦੋਂ ਗੋਲੀਆਂ ਚੱਲਦੀਆਂ ਜਾਂ ਇਸ ਤਰ੍ਹਾਂ ਦਾ ਹੁੰਦਾ ਤਾਂ ਉਦੋਂ ਬਹੁਤ ਸਾਰੇ ਗੈਂਗਸਟਰ ਵੀ ਕਲਾਕਾਰਾਂ ਤੱਕ ਅਪਰੋਚ ਕਰਦੇ ਆ ਵੀ ਅਸੀਂ ਤੁਹਾਨੂੰ ਪ੍ਰੋਟੈਕਟ ਕਰਦੇ ਆ। ਪਿੱਛੇ ਜਿਹੜੇ ਕਲਾਕਾਰਾਂ ਦੀ ਆਪਾਂ ਗੱਲ ਕਰਦੇ ਆ ਦੁਨੀਆ ਤੋਂ ਗਏ ਨੇ, ਉਹਨਾਂ ਦੇ ਨਾਲ ਵੀ ਇਹੀ ਹੋਇਆ ਕਿ ਉਹ ਕਲਾਕਾਰਾਂ ਨੂੰ ਇਹ ਹੌਸਲਾ ਦੇ ਦਿੰਦੇ ਨੇ, ਜਿਵੇਂ ਹੁਣ ਕੁਝ ਗੈਂਗਸਟਰ ਮੰਨ ਕੇ ਚੱਲੋ, ਉਹ Pinky Dhaliwal ਨੂੰ ਇਹ ਹੌਸਲਾ ਦੇ ਦੇਣਗੇ ਵੀ ਅੱਜ ਤੋਂ ਅਸੀਂ ਤੁਹਾਡੇ ਨਾਲ, ਤੁਹਾਡੇ ਤੇ ਕੋਈ ਗੋਲੀ ਨਹੀਂ ਚੱਲੂਗੀ, ਸਾਨੂੰ ਇੰਨੇ ਪੈਸੇ ਦੇ ਦਿਓ। ਜਾਣੀ ਐਕਸਟੋਰਸ਼ਨ ਦਾ ਇੱਕ ਨਵਾਂ ਰੂਪ ਇਹਨੂੰ ਕਹਿ ਸਕਦੇ ਆ ਵੀ ਡਰਾ ਡਰਾ ਕੇ ਪੈਸਾ ਕੱਢਣਾ, ਕਿਉਂਕਿ ਪ੍ਰੋਡਿਊਸਰ ਬਹੁਤ ਨਰਮ ਦਿਲ ਹੁੰਦਾ, ਪ੍ਰੋਡਿਊਸਰ ਦਾ ਪਿੱਛੇ ਪਰਿਵਾਰ ਵੀ ਹੁੰਦਾ। ਦੂਜੀ ਗੱਲ, ਅੱਜ ਕੱਲ ਤੁਸੀਂ ਉਹ ਜ਼ਮਾਨਾ ਨਹੀਂ ਰਹਿ ਗਿਆ ਵੀ ਤੁਹਾਡਾ ਪਰਿਵਾਰ ਕਿਤੇ ਲੁੱਕ ਕੇ ਰਹਿ ਰਿਹਾ, ਤੁਹਾਨੂੰ ਪਤਾ ਨਹੀਂ। ਮਿੰਟ ਸੋਸ਼ਲ ਮੀਡੀਆ ਤੁਸੀਂ ਮਿੰਟ 'ਚ ਪਤਾ ਕਰ ਲੈਂਦੇ ਹੋ। ਹੁਣ ਜਿਹੜੇ ਗੋਲੀਆਂ ਚਲਾਉਣ ਗਏ ਆ, ਕਿ ਉਹਨਾਂ ਨੂੰ ਪਤਾ ਹੀ ਹੋਣਾ ਨਾ ਕਿੱਥੇ ਗੋਲੀਆਂ ਚਲਾ ਰਹੇ ਆ, ਸਾਹਮਣੇ ਪਿੰਕੀ ਦਾ ਘਰ ਜਾਂ ਕੌਣ ਰਹਿ ਰਿਹਾ। It means ਵੀ ਸਾਰਾ ਕੁਝ ਪ੍ਰੀ ਪਲੈਨਡ ਕਰਕੇ ਵੀ ਇੱਕ ਆਰਟਿਸਟ ਨੂੰ ਅਸੀਂ ਇੰਨਾ ਕੁ ਡਰਾ ਦੇਣਾ ਵੀ ਉਹ ਘਰ ਚੋਂ ਬਾਹਰ ਨਾ ਨਿਕਲੇ। ਤੁਹਾਨੂੰ ਕੀ ਲੱਗਦਾ ਵੀ ਜਿਹਦੇ ਗੋਲੀਆਂ ਚੱਲੀਆਂ ਹੋਣ ਉਹ ਸੁੱਕਾ ਲੰਘ ਜਾਊਗਾ ਜ਼ਿੰਦਗੀ 'ਚ? ਪਲ ਪਲ ਦਾ ਖਤਰਾ, ਜਿਵੇਂ ਬੰਦਾ ਨਹੀਂ ਉਹ ਤੁਸੀਂ ਮਾਈਕਲ ਜੈਕਸਨ ਦੀ ਸੁਣੀ ਹੋਣੀ ਆ ਵੀ ਉਹਨੂੰ ਡਰ ਪੈ ਗਿਆ ਸੀ, ਉਹ ਡਾਕਟਰ ਵੀ ਨਾਲ ਰੱਖਦਾ ਸੀ, ਉਹ ਖਾਂਦਾ ਵੀ ਐ ਸੀ, ਉਹ ਸ਼ੀਸ਼ੇ ਦੇ ਕਮਰੇ 'ਚ ਰਹਿੰਦਾ ਸੀ। ਉਹ ਜ਼ਿੰਦਗੀ ਇੱਕ ਸ਼ੀਸ਼ੇ ਵਾਲੇ ਕਮਰੇ 'ਚ ਰਹਿਣ ਜੋਗੀ ਬਣ ਜਾਂਦੀ ਹੈ। ਐਦਾਂ ਤੁਸੀਂ ਰਹਿ ਨਹੀਂ ਸਕਦੇ। ਜਿਹੜੇ ਬੰਦੇ ਨੇ Pinky Dhaliwal ਵਰਗੇ ਬੰਦੇ ਨੇ ਆਜ਼ਾਦ ਜ਼ਿੰਦਗੀ ਜਿਉਈ ਹੋਵੇ, ਕਲਾਕਾਰਾਂ ਦੇ ਲਈ ਜ਼ਿੰਦਗੀ ਜਿਉਈ ਹੋਵੇ, ਤਾਂ ਉਹਨੂੰ ਪੱਥਰਾਂ ਵਰਗੇ ਕਮਰੇ ਤਾਂ ਫਿਰ ਖਾਣ ਨੂੰ ਆਉਣਗੇ ਨਾ।
ਸੰਦੀਪ, ਸ਼ਾਇਦ ਇਹੀ ਇੱਕ ਕਾਰਨ ਹੈ ਕਿ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਆਰਟਿਸਟ ਜਿਹੜੇ ਨੇ, ਉਹ ਆਪਣੀਆਂ ਫੈਮਲੀਜ਼ ਲੈ ਕੇ ਫਿਰ ਬਾਹਰ ਸੈੱਟ ਹੋ ਗਏ, ਕਿਉਂਕਿ ਉਹ ਐਦਾਂ ਦੇ ਰੋਲਿਆਂ ਦੇ ਵਿੱਚ ਪੈਣਾ ਨਹੀਂ ਚਾਹੁੰਦੇ।
ਨਹੀਂ, ਫਿਰ ਟੁੱਟ ਜਾਂਦੀ ਹੈ ਨਾ ਲਾਈਫ। ਹੁਣ ਦੇਖੋ, ਜੇ Pinky Dhaliwal ਹੁਣੀ ਅੱਜ ਕੈਨੇਡਾ ਸ਼ਿਫਟ ਕਰ ਗਏ, ਤਾਂ ਕੈਨੇਡਾ ਦੇ ਵਿੱਚ ਗਿਆ ਬੰਦੇ ਨੂੰ ਤੁਸੀਂ ਘੱਟੋ ਘੱਟ ਮੰਨ ਕੇ ਚੱਲੋ ਵੀ 4-5 ਮਹੀਨੇ ਸੈਟਲ ਹੋਣ ਨੂੰ ਲੱਗ ਜਾਂਦੇ ਆ। ਤਾਂ ਉਹ 4-5 ਮਹੀਨਿਆਂ ਦੇ ਵਿੱਚ ਉਹਦਾ ਮਿਊਜ਼ਿਕ ਤੋਂ ਧਿਆਨ ਹਟ ਗਿਆ, ਗਾਣਿਆਂ ਤੋਂ ਧਿਆਨ ਹਟ ਗਿਆ। ਅਗਲੇ 4-5 ਮਹੀਨੇ ਤੁਸੀਂ ਲਾ ਲਓ ਵੀ ਬੰਦੇ ਨੂੰ ਹੁੰਦਾ ਇੱਥੇ ਕੰਮ ਕੀ ਕਰਨਾ। ਕਹਿਣ ਦਾ ਮਤਲਬ ਵੀ ਇੱਕ ਪ੍ਰੋਡਿਊਸਰ ਜਾਂ ਕਿਸੇ ਵੀ ਨੂੰ ਕੈਨੇਡਾ ਸ਼ਿਫਟ ਕਰਾਉਣ ਦਾ ਮਤਲਬ ਇਹ ਹੁੰਦਾ ਵੀ ਉਹ ਲਾਈਨ ਛੱਡ ਜਾਵੇ। ਤੁਸੀਂ ਦੇਖੋ ਵੀ ਪੰਜਾਬ ਦੇ ਕਿੰਨੇ ਕਲਾਕਾਰ ਨੇ, ਜੱਸੀ ਗਿੱਲ ਹੁਣੀ ਆਪਣਾ ਫੈਮਿਲੀ ਲੈ ਕੇ ਗਏ ਬਾਹਰ, ਜਾਂ ਹੋਰ ਕਿੰਨੇ ਕਲਾਕਾਰ ਲੈ ਕੇ ਗਏ, ਉਹ ਲੇਹ ਤੇ ਆਉਣ ਨੂੰ ਤਰਸ ਰਹੇ ਨੇ। ਅੱਜ ਜਿੰਨੇ ਕਲਾਕਾਰ ਕੈਨੇਡਾ ਬੈਠੇ ਨੇ, ਤੁਸੀਂ ਦੇਖੋ ਕੈਨੇਡਾ ਦੇ ਵਿੱਚੋਂ ਗਾਣਾ ਹਿੱਟ ਕਰਨਾ ਤੇ ਪੰਜਾਬ 'ਚ ਹਿੱਟ ਕਰਨਾ ਕਿੰਨਾ ਔਖਾ। ਇੱਥੇ ਤੁਸੀਂ ਕਨੈਕਟ ਰਹਿੰਦੇ ਹੋ, ਉੱਥੇ ਜਿਹੜੀ ਆਡੀਅੰਸ ਵੀ ਨਹੀਂ ਉਦਾਂ ਦੀ, ਉੱਥੇ ਸਾਰੀ ਬਿਜ਼ਨਸ ਆਡੀਅੰਸ ਆ।
ਜ਼ਮੀਨ ਅਸਮਾਨ ਦਾ ਫਰਕ ਹੈ। ਹਾਂ, ਉੱਥੇ ਆਡੀਅੰਸ ਕੋਲ ਇੰਨਾ ਟਾਈਮ ਨਹੀਂ, ਆਪਣੇ ਕੋਲ ਇੰਨਾ ਟਾਈਮ ਹੈ ਕਿ ਆਪਾਂ ਸੁਣਦੇ ਹਾਂ, ਆਪਾਂ ਦੇਖਦੇ ਹਾਂ, ਇਸ ਇੰਡਸਟਰੀ ਦੇ ਵਿੱਚ ਇੰਟਰਸਟ ਲੈਂਦੇ ਹਾਂ।
ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਸੰਦੀਪ, ਤਮਾਮ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਸੋ ਇਹ ਬਹੁਤ ਅਹਿਮ ਮੁੱਦਾ ਹੈ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਦੇ ਆਰਟਿਸਟ ਨੂੰ ਇੱਕ ਵਾਰ ਇਹ ਸੋਚਣ ਸਮਝਣ ਦੀ ਜ਼ਰੂਰਤ ਹੈ, ਜਾਂ ਜਿਵੇਂ ਕਹਿ ਰਹੇ ਹਾਂ ਕਿ ਇੱਕ ਹੋ ਕੇ ਚੱਲਣ ਦੀ ਜ਼ਰੂਰਤ ਹੈ ਜੇ ਤੁਸੀਂ ਗਰੋ ਕਰਨਾ ਚਾਹੁੰਦੇ ਹੋ, ਨਹੀਂ ਤਾਂ ਫਿਰ ਧੜੰਮ ਕਰਕੇ ਡਿੱਗਣ ਦੇ ਵਿੱਚ ਇਸ ਇੰਡਸਟਰੀ ਨੂੰ ਬਿਲਕੁਲ ਟਾਈਮ ਨਹੀਂ ਲੱਗਣਾ।